ਇਹ ਸਾਡੇ ਪਿੰਡ ਦਾ ਬੂਟਾ ਬਾਈ ਆ।
ਓਏ ਆਹ ਪਤਾ ਨਹੀਂ ਯਾਰ ਕਿਹੜਾ ਖੜਾ ਯਾਰ। ਉਹ ਡਰੋ ਨਾ ਮੁੰਡਿਓ, ਬਾਬਾ ਹੀ ਖੜਾ। ਆਏ ਹਾਏ, ਡਰੋ ਨਾ ਮੁੰਡਿਓ, ਬਾਬਾ ਹੀ ਖੜਾ। ਡਰੋ ਨਾ ਮੁੰਡਿਓ, ਬਾਬਾ ਹੀ ਖੜਾ। ਆਏ ਹਾਏ।
ਮੈਂ ਹੀ ਲੈ ਕੇ ਆਇਆ, ਮੈਂ ਕਿਹਾ ਗਾਲਾਂ ਗੂਲਾਂ ਪਵਾਵਾਂ ਇਹਨੂੰ ਮਾੜੀਆਂ ਮੋਟੀਆਂ।
ਆ ਗਿਆ ਮੈਂ।
ਨਹੀਂ ਤਾਂ ਅੰਬਾਨੀ ਕੋਲ ਜਗ੍ਹਾ ਹੈ ਨਹੀਂ ਜਿੰਨੀ ਕੇਰੀ ਤੂੰ ਲਈ ਫਿਰਦਾ ਵਾ।
ਡੈਡੀ ਉਹਨਾਂ ਨੇ ਕੰਬਾਈਨ ਧੋ ਕੇ ਖੜਾਈ।
ਅੱਛਾ, ਇੱਥੇ ਹੈ।
ਹੁਣੀ ਆ ਗਈ ਚੌੜ ਚ, ਮੈਂ ਲੈ ਕੇ ਜਾਊ ਪਿੰਡ 'ਚ ਕੰਬਾਈਨ।
ਅੱਛਾ।
ਲੈ ਕੇ ਆਇਆ ਬਾਬਾ, ਇੱਥੇ ਆ ਕੇ ਬ੍ਰੇਕ ਜਿਹੀ ਨਾ ਲੱਗਣ, ਮੈਂ ਐ ਕਰਕੇ ਬਾਂਹ ਦੇ ਵਿੱਚ ਦੀ ਸੱਟ ਲਈ। ਮੈਂ ਕਿਹਾ ਚੱਲ ਬਈ, ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਉਹ ਫਿਰਦਾ ਬਾਬਾ, ਡੈਡੀ ਵੀ ਫਿਰਦਾ ਬਾਬਾ।
ਸੱਟ ਲਈ। ਓਏ ਉਹ ਰਿਹਾ ਡੈਡੀ। ਓਏ ਉੱਥੇ ਨਹੀਂ ਜਾਣਾ ਬਾਈ, ਕੁੱਟੂਗਾ।
ਮਿਲ ਕੇ ਆਈਏ।
ਕੀ ਕਰਨਾ, ਕੋਈ ਨਹੀਂ, ਰੁਕ ਜਦੋਂ ਮਿੰਟ।
ਨਾ ਨਾ, ਜਾ ਕੇ ਆਉਣਾ ਬੁੱਟਰ ਮੋੜ ਨਾ ਯਾਰ, ਐਵੇਂ ਹੀ ਰੋਕਣਾ।
ਨਹੀਂ ਨਹੀਂ, ਰੋਕ ਜਾਂਦੇ ਆ। ਨਹੀਂ ਨਹੀਂ, ਰੋਕਦੇ ਆ, ਰੋਕਦੇ ਆ, ਰੋਕਦੇ ਆ।
ਉਹ ਡੈਡੀ ਜਾਣਾ ਜਾਣਾ, ਮੇਰੀ ਮੰਨ।
ਚੱਲ ਮੈਂ ਢੋਲੀ ਬਾਅਦ ਚ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਘੈਂਟ ਜੇ ਵਲੌਗ ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਬਹੁਤ ਟਾਈਮ ਤੋਂ ਇਹ ਵਲੌਗ ਦੀ ਡਿਮਾਂਡ ਆ ਰਹੀ ਸੀਗੀ। ਜਦੋਂ ਦਾ ਆਪਾਂ ਪਿਛਲਾ ਵਲੌਗ ਪਾਇਆ ਸੀ ਕੈਰੀ ਹੋਮ ਵਾਲਾ, ਉਦੋਂ ਦੇ ਕਮੈਂਟ ਤੇ ਮੈਸੇਜ ਆ ਰਹੇ ਸੀਗੇ ਕਿ ਬਾਈ ਕੈਰੀ ਦਾ ਪਿੰਡ ਕਿਹੜਾ ਵਾ, ਕੈਰੀ ਦਾ ਪਿੰਡ ਕਿੱਥੇ ਕੁ ਪੈਂਦਾ ਵਾ, ਸਾਰਾ ਕੁਝ ਦਿਖਾਓ। ਤਾਂ ਫਾਈਨਲੀ ਬਹੁਤ ਜ਼ਿਆਦਾ ਡਿਲੇ ਤੋਂ ਬਾਅਦ ਹੁਣ ਆਪਾਂ ਕੈਰੀ ਦੇ ਪਿੰਡ ਚੱਲਦੇ ਆਂ ਤੇ ਤੁਹਾਨੂੰ ਦਿਖਾਵਾਂਗੇ ਬਾਈ ਕੈਰੀ ਦਾ ਪਿੰਡ ਵਿੱਚ ਕੀ ਕੀ ਚੀਜ਼ਾਂ ਵਾ, ਕੀ ਫੈਸਿਲਿਟੀਜ਼ ਆ, ਕੈਰੀ ਕਿੱਥੇ ਰਹਿੰਦਾ ਵਾ। ਇਹਨਾਂ ਨੂੰ ਐ ਨਹੀਂ ਪਤਾਗਾ ਕੈਰੀ ਕਿੱਥੇ ਰਹਿੰਦਾ ਵਾ, ਗਲਤ ਦੱਸਦਾ ਬਾਈ ਉਹ। ਤੁਹਾਨੂੰ ਅੱਜ ਸਾਰਾ ਕੁਝ ਰਿਐਲਿਟੀ ਤੁਹਾਨੂੰ ਸਾਰੀ ਦੱਸਣੀ ਆ। ਤੁਹਾਨੂੰ ਉਹ ਝੂਠ ਦੱਸਦਾ ਮੈਂ ਆਹ ਪਿੰਡ ਰਹਿਣਾ ਵਾ, ਹੋਰ ਪਿੰਡ ਰਹਿੰਦਾ ਉਹ। ਕਾਫੀ ਚੀਜ਼ਾਂ ਉਹ ਸਾਡੇ ਨਾਲ ਵੀ ਝੂਠ ਬੋਲਦਾ ਵਾ। ਤਾਂ ਤੁਹਾਨੂੰ ਅੱਜ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਆਪਾਂ, ਤੁਹਾਨੂੰ ਸੱਚੀਆਂ ਗੱਲਾਂ ਦੱਸਾਂਗੇ। ਤੇ ਚਲੋ ਹੁਣ ਆਪਾਂ ਕੈਰੀ ਕੋਲ ਚੱਲਦੇ ਆਂ। ਅੱਗੇ ਲੇਟ ਹੋ ਗਿਆ, ਫੋਨ ਕਰੀ ਜਾਂਦਾ। ਮੈਨੂੰ ਪਤਾ ਜੇ ਮੈਂ ਹੋਰ 10-20 ਮਿੰਟ ਡਿਲੇ ਹੋ ਗਿਆ, ਉਹਨੇ ਕਿਤੇ ਨਾ ਕਿਤੇ ਹੋਰ ਭੱਜ ਜਾਣਾ। ਅੱਜ ਹੀ ਹੁਣ ਮੈਂ ਧਮਕੀਆਂ ਦਿੱਤੀਆਂ ਬਾਈ ਪਹਿਲਾਂ ਕਿ ਜੇ ਤੂੰ ਕਿਤੇ ਗਿਆ ਤੇਰੀ ਲੱਤ ਤੋੜਨੀ ਆ, ਭੱਜ ਨਾ ਜਾਈਂ। ਸਹੁੰ ਲੱਗੇ ਬਾਈ ਉਹਨੂੰ ਤਕਰੀਬਨ 2-3 ਮਹੀਨੇ ਹੋ ਗਏ, ਕਿਤੇ ਨਾ ਕਿਤੇ ਉਹਦਾ ਕੋਈ ਨਾ ਕੋਈ ਪੰਗਾ ਪੈ ਜਾਂਦਾ ਵਾ, ਕਿਤੇ ਉਹਦਾ ਆੜੀ ਬਿਮਾਰ ਹੋ ਜਾਂਦਾ, ਕਿਤੇ ਉਹਦੀ ਆੜੀ ਦੀ ਗੱਡੀ ਟੁੱਟ ਜਾਂਦੀ ਆ, ਕਾਫੀ ਚੀਜ਼ਾਂ ਐਂ ਜੇ ਹੋਈ ਜਾਂਦੀਆਂ ਵਾ। ਤੇ ਕਈ ਵਾਰ ਤਾਂ ਲਾਰੇ ਵੀ ਲਾ ਜਾਂਦਾ, ਮੈਂ ਇੱਥੇ ਆ, ਮੈਂ ਉੱਥੇ ਆ ਨਾ। ਤੇ ਚਲੋ ਹੁਣ ਆਪਾਂ ਕੈਰੀ ਕੋਲ ਚੱਲਦੇ ਆਂ, ਜਾ ਕੇ ਖੱਪ ਪਾਉਂਦੇ ਆ ਤੇ ਜਿਹੜੀ ਵੀ ਰਿਐਲਿਟੀ ਆ ਸਾਰਾ ਕੁਝ ਦੱਸਦੇ ਆ। ਬਾਈ ਕੈਰੀ ਦੇ ਪਿੰਡ ਦੀ ਆਪਾਂ ਆਪਦੇ ਮਹੱਲੇ ਤੋਂ ਲੋਕੇਸ਼ਨ ਲਾ ਦਿੰਦੇ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਹੁਣ ਆਪਾਂ ਇਹ ਤੇ ਟੰਗਣ ਲੱਗਿਆ ਬਾਈ ਇਹਨੂੰ। ਬਾਈ ਬਹੁਤ ਬਣਾ ਲਿਆ ਟਾਈਮ ਲੈਪਸ, ਕੈਰੀ ਦਾ ਪਿੰਡ ਆਉਣ ਚ ਹੀ ਨਹੀਂ ਆਉਂਦਾ ਯਾਰ। ਘੱਟੋ ਘੱਟ ਟਾਈਮ ਲੈਪਸ ਆ ਉਹ ਵੀ ਕਾਫੀ ਜ਼ਿਆਦਾ ਹੋ ਗਿਆ। ਹੁਣ ਆਪਾਂ ਰਾਏਕੋਟ ਰੋਡ ਤੇ ਆ ਚੁੱਕੇ ਆ, ਮਤਲਬ ਖਾੜੇ ਵਾਲੀ ਨਹਿਰ ਤੇ ਪਹੁੰਚ ਚੁੱਕੇ ਆ। ਹੁਣ ਟ੍ਰੈਫਿਕ ਵੀ ਯਾਰ ਜ਼ਿਆਦਾ ਸੀਗਾ, ਟ੍ਰੈਫਿਕ ਕਰਕੇ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ ਵਾ। ਬਾਕੀ ਹੁਣ ਮੈਂ ਇੱਧਰ ਵੀ ਕਾਫੀ ਟਾਈਮ ਬਾਅਦ ਆਇਆ ਵਾਂ। ਦੇਖਦੇ ਆ ਕੈਰੀ ਵਾਲੇ ਪਿੰਡ ਵਾਲਾ ਪੁਲ ਜਿਹੜਾ ਵਾ ਬਣ ਗਿਆ ਨਹੀਂ ਬਣਿਆਗਾ। ਆਹ ਦੇਖੋ ਬਾਈ ਸਾਈਡ ਤੇ ਰੱਖਿਆ ਪਿਆ ਵਾ। ਤਕਰੀਬਨ ਮੈਂ ਯਾਰ ਰੀਲ ਦੇਖੀ ਸੀ, ਕਹਿੰਦੇ 3 ਦਿਨ ਇਹ ਰੋਡ ਜਿਹੜਾ ਵਾ ਵਾਲਾ ਇਹ ਬੰਦ ਰਹਿਣਾ ਵਾ।
ਮੇਰੇ ਹਿਸਾਬ ਨਾਲ ਤਿੰਨ ਦਾ ਰੋਡ ਵੀ ਬੰਦ ਰਿਹਾ ਵਾ ਤੇ ਇਹ ਵੀ ਨਹੀਂ ਚੱਲਿਆਗਾ। ਆਹ ਦੇਖੋ ਹੁਣ ਬਣਿਆ ਪਿਆ ਵਾ ਤੇ ਥੱਲੜਾ ਕੰਮ ਰਹਿ ਗਿਆ ਬਸ ਹਨਾ ਸਾਰਾ ਇਹਦਾ, ਤੇ ਬਾਕੀ ਸਾਰਾ ਤਕਰੀਬਨ ਬਣ ਗਿਆ ਵਾ। ਇਹ ਰੋਡ ਯਾਰ ਬੜਾ ਦਿੱਕਤ ਸੀਗੀ, ਉੱਥੇ ਤੱਕ ਇਹਦੀ ਲਾਈਨ ਲੱਗੀ ਹੁੰਦੀ ਸੀ, ਕਈ ਵਾਰ ਇੰਨਾ ਚੱਕਰ ਪੈਂਦਾ ਸੀ। ਇਹ ਬਾਈ ਜਿਹੜਾ ਪੁਲ ਬਣਿਆ ਹੋਇਆ, ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ, ਤੁਹਾਨੂੰ ਦੱਸ ਦਈਏ। ਹੁਣ ਵੱਡਾ ਪੁਲ ਬਣ ਰਿਹਾ ਵਾ ਜਿਹਦੇ ਨਾਲ ਟੂ ਵੀਲਰ ਦੋਨੇ ਨਿਕਲ ਸਕਣ। ਬਾਕੀ ਬਾਈ ਸਾਰੇ ਰੋਡ ਬਣ ਜਾਣਗੇ, ਪਰ ਆਹ ਕੈਰੀ ਦੇ ਪਿੰਡ ਵਾਲਾ ਰੋਡ ਜ਼ਿੰਦਗੀ ਭਰ ਨਹੀਂ ਬਣਨਾ ਹੈਗਾ। ਪਿਛਲੇ ਵਲੌਗ ਵਿੱਚ ਵੀ ਤੁਸੀਂ ਦੇਖਿਆ ਹੋਣਾ ਤੇ ਇਹ ਉਦੋਂ ਵੀ ਰੋਡ ਨਹੀਂ ਬਣਿਆ ਸੀਗਾ। ਤੇ ਹੁਣ ਆਪਾਂ ਖਾੜੇ ਪਿੰਡ ਵਿੱਚ ਆ ਚੁੱਕੇ ਆ। ਇਹ ਪਿੰਡ ਦਾ ਬਾਈ ਏਕਾ ਬਹੁਤ ਹੀ ਜ਼ਿਆਦਾ ਵਾ ਤੇ ਬੰਦੇ ਵੀ ਪੂਰੇ ਸਿਰਾ ਸਿਰਾ ਇਹ ਚ ਰਹਿੰਦੇ ਆ ਤੇ ਸਾਰੇ ਭਰਾ ਆਪਾਂ ਨੂੰ ਬਹੁਤ ਪਿਆਰ ਕਰਦੇ ਆ। ਤੇ ਚਲੋ ਹੁਣ ਆਪਾਂ ਇਸ ਤੋਂ ਅਗਲਾ ਪਿੰਡ ਕੈਰੀ ਦਾ ਵਾ ਤੇ ਕੈਰੀ ਦੇ ਪਿੰਡ ਚੱਲਦੇ ਆ ਜੀ ਆਪਾਂ। ਦੇਖੋ ਸਾਰਾ ਰੋਡ ਟੁੱਟਿਆ ਪਿਆ ਨਾ, ਨਿੰਗਣ ਵਿੱਚ ਬੜਾ ਚੱਕਰ ਪੈਂਦਾ ਯਾਰ ਹਨਾ। ਆਹ ਦੇਖ ਲਓ ਬਾਈ ਹੁਣ ਕੈਰੀ ਦੀਆਂ ਫੁੱਦੂ ਗੱਲਾਂ। ਤੇ ਤੁਸੀਂ ਕਹਿੰਦੇ ਹੋ ਬੁੱਟਰਾ ਕਾਹਤੋਂ ਗਾਲਾਂ ਕੱਢਦਾ ਨਾ ਕੈਰੀ ਨੂੰ, ਕਾਹਤੋਂ ਕੁੱਟਦਾ ਹੁੰਨਾ? ਇਸ ਕਰਕੇ ਕੁੱਟਦਾ ਹੁੰਨਾ ਬਾਈ। ਮੈਂ ਹੁਣ ਉਹਨੂੰ ਦੱਸ ਕੇ ਤੁਰਿਆ ਸੀ ਕਿ ਮੈਂ ਕੈਰੀ ਆਉਣ ਲੱਗਾ ਵਾਂ, ਮੈਂ ਤੁਰ ਪਿਆ ਵਾਂ। ਤੇ ਹੁਣ ਦੇਖੋ ਕੁੱਤੇ ਭਕਾਈ ਕਰਨ ਪਤਾ ਨਹੀਂ ਕਿਹੜੇ ਪਿੰਡ ਚਲਿਆ ਗਿਆ, ਨਾਲ ਦੇ ਪਿੰਡ ਚਲਿਆ ਗਿਆ ਤੇ ਉਹਨੂੰ ਵੀ ਆਪਦਾ ਪਿੰਡ ਹੀ ਦੱਸਦਾ। ਹੁਣ ਤੁਸੀਂ ਬਾਈ ਦੱਸੋ, ਜਿਹੜਾ ਪਿੰਡ ਕਿਲੋਮੀਟਰ 2 ਕਿਲੋਮੀਟਰ ਦੂਰ ਹੋਵੇ, ਉਹਦੇ ਨਾਲ ਸੜਕ ਲੱਗਦੀ ਹੋਵੇ, ਉਹ ਸੇਮ ਪਿੰਡ ਹੁੰਦਾ ਜਾਂ ਅਲੱਗ ਹੁੰਦਾ? ਮੁੱਖ ਦੀ ਗੱਲ ਯਾਰ ਉਹਦਾ ਨਾਮ ਹੀ ਅਲੱਗ ਆ, ਉਹਨੂੰ ਆਪਦਾ ਪਿੰਡ ਕਹਿੰਦਾ, ਇਹ ਕਹਿੰਦਾ ਸਾਡਾ ਪਿੰਡ ਆ। ਤੇ ਚਲੋ ਯਾਰ ਹੁਣ ਕੈਰੀ ਨੂੰ ਉੱਥੇ ਜਾ ਕੇ ਮਿਲਦੇ ਆ ਬਾਈ। ਬਾਹਲੀਆਂ ਯਾਰ ਗਾਲਾਂ ਸੁਣਦਾ ਚਾਹ ਬਾਣਾ ਇਹ ਪਤਾ ਨਹੀਂ ਕਾਹਤੋਂ। ਆਹ ਦੇਖੋ ਯਾਰ, ਆਹ ਫਿਰਦਾ ਵਾ ਇੱਥੇ ਕੁੱਤਿਆਂ ਨਾਲ ਪੰਗੇ ਲੈਂਦਾ, ਪਤਾ ਨਹੀਂ ਕੀ ਕਰਦਾ ਫਿਰਦਾ ਰਹਿੰਦਾ ਵਾ। ਤੇ ਆਹ ਦੇਖੋ ਬਾਈ ਯਾਰ ਹੁਣ ਅੱਗੇ ਅੱਗੇ ਜਾ ਰਿਹਾ ਆਰਾਮ ਨਾਲ, ਪਤਾ ਨਹੀਂ ਕਿੱਧਰ ਲੈ ਚੱਲਿਆ ਬਾਈ ਇਹ। ਬੜੇ ਪੰਗੇ ਲੈਂਦਾ ਯਾਰ ਇਹ ਵੀ, ਪਤਾ ਨਹੀਂ ਕਿ ਹੁਣ ਆਹ ਕਹੂਗਾ ਮੇਰਾ ਘਰ ਆ। ਇੱਕ ਤੇ ਗੱਪੀ ਬੜਾ ਯਾਰ, ਇਹ ਗੱਪੀਆਂ ਦਾ ਗੱਪੀ ਆ ਇਹ। ਕਹਿ ਰਹੀ ਉਹ ਇੱਥੇ ਹੀ ਕਰਦਾ।
ਉੱਥੇ ਡੈਡੀ ਅੱਜ ਬਾਹਾਂ ਜਿਹੀਆਂ ਚੜ ਕੇ ਆਵੇ ਮੇਰੇ ਵੱਲ, ਮੈਂ ਕਿਹਾ ਕੁੱਟੂ ਹੋਈ, ਮੈਂ ਕਿਹਾ ਨਹਾ ਕੇ ਨਿਕਲੋ ਘਰੋਂ ਗਾਹ ਟਾਈਮ ਹੈ।
ਨਹੀਂ ਇਹ ਘਰ ਕਿਹਦਾ ਵਾ? ਇਹ ਘਰ ਕਿਹਦਾ ਵਾ?
ਇਹ ਵੀ ਆਪਣਾ ਹੀ
ਦੇਖਿਆ ਬਾਈ, ਦੇਖਿਆ, ਮੈਨੂੰ ਇਹ ਬੰਦੇ ਦਾ ਪਹਿਲਾਂ ਹੀ ਪਤਾ ਹੁੰਦਾ ਵਾ। ਇਹ ਬੰਦੇ ਦੇ ਡਾਇਲੋਗ ਕੱਲੇ ਕੱਲੇ ਰਟੇ ਹੋਏ ਆ, ਇਹ ਵੀ ਆਪਣਾ ਹੀ ਹੈ।
ਵੀਰੇ, ਆਪਣਾ ਹੀ ਇੱਥੇ।
ਮਿੱਤਰੋ ਹੁਣ ਆਪਾਂ ਕੈਰੀ ਨੂੰ ਚੱਕ ਲਿਆ ਵਾ ਤੇ ਹੁਣ ਆਪਾਂ ਕੈਰੀ ਦੇ ਪਿੰਡ ਨੂੰ ਰਵਾਨਾ ਹੋ ਚੁੱਕੇ ਆ। ਮੁੱਖ ਦੀ ਗੱਲ ਇਹ ਆ, ਕੈਰੀ ਜਿੱਥੇ ਆਪਾਂ ਹੁਣ ਜਾ ਰਹੇ ਆ, ਇਹ ਪਿੰਡ ਨੂੰ ਵੀ ਆਪਦਾ ਪਿੰਡ ਦੱਸਦਾ ਵਾ ਜਿੱਥੇ ਹੁਣ ਆਪਾਂ ਹੈਗੇ ਆ।
ਇਹ ਬਾਈ ਇਹ ਭੰਮੀਪੁਰਾ ਬਾਈ, ਉਹ ਛੋਟਾ ਭੰਮੀਪੁਰਾ।
ਸ਼ੁਕਰ ਆ ਬਾਈ ਤੂੰ ਮੰਨ ਗਿਆ, ਤੂੰ ਮੰਨਦਾ ਨਹੀਂ ਹੁੰਦਾ ਤੂੰ, ਨਹੀਂ ਤਾਂ ਇਹ ਪਿੰਡ ਨੂੰ ਵੀ ਇਦਾਂ ਕਹਿਣਾ ਨਾ ਕਿ ਬਾਬਾ ਇਹ ਵੀ ਸਾਡਾ ਪਿੰਡ ਹੀ ਆ।
ਸਾਡਾ ਪਿੰਡ ਹੀ, ਸਾਡਾ ਬਾਈ ਪਹਿਲਾ ਪਿੰਡ ਇੱਥੇ ਸੀਗਾ।
ਪਹਿਲਾਂ ਸੀਗਾ ਨਾ ਗੱਲ ਯਾਰ,
ਆਹ ਵਾਲੇ ਪਿੰਡ ਦੇ ਵਿੱਚੋਂ ਕੀ ਕਹਿੰਦੇ ਚਾਰ ਬਜ਼ੁਰਗ ਸਾਡੇ ਉੱਧਰ ਗਏ ਸੀਗੇ, ਉੱਥੇ ਜਾ ਕੇ ਘਰ ਪਾਏ ਸੀਗੇ।
ਗਏ ਆ ਨਾ ਹੁਣ ਤਾਂ ਉੱਥੇ ਚਲੇ ਗਏ ਨਾ, ਹੁਣ ਤਾਂ ਤੁਹਾਡਾ ਪਿੰਡ ਉਹ ਵਾਲਾ ਹੋਇਆ ਨਾ।
ਹਾਂ, ਆ ਵੀ ਆ ਤੈਨੂੰ ਮੈਂ ਇੱਥੇ ਸਾਡਾ ਜਿਹੜਾ, ਹਾਂ, ਘਰ ਨਹੀਂ ਜ਼ਮੀਨ ਆ,
ਵੀਰੇ ਇਹ ਕਿਵੇਂ ਹੋਇਆ ਯਾਰ? ਇੱਥੇ ਤੇਰੀ ਜ਼ਮੀਨ ਆ, ਇੱਥੇ ਤੇਰਾ ਘਰ ਆ, ਜ਼ਮੀਨ ਵੀਰੇ ਤੇਰੀ ਉਹ ਪਿੰਡ 'ਚ ਹੀ ਆ ਵੀਰੇ।
ਇੱਧਰ ਵੀ ਆ।
ਬਾਬਾ ਇਹ ਤਾਂ ਉਹ ਦੇਖ ਕਿਵੇਂ ਆਉਂਦਾ ਤੇਰੇ ਪਿੰਡ ਦੇ ਬਾਬਾ ਗਲਤ ਜੇ ਆ, ਗੱਡੀ ਦੇਖ ਕੇ ਡਰ ਜਾਂਦੇ ਆ।
ਇਹ ਬਈ ਸਾਡੇ ਦੋ ਪਿੰਡ ਆ, ਸਾਡੇ ਉਧਰਲੇ ਪਿੰਡ 'ਚ ਬਾਈ ਡੋਡੇ ਫੀਮ ਚੱਲਦੀ ਆ, ਸਾਡੇ ਇੱਧਰਲੇ ਪਿੰਡ 'ਚ ਬਾਈ ਸਭ ਤੋਂ ਗੰਦੇ ਗੰਦੇ ਨਸ਼ੇ ਚੱਲਦੇ ਆ।
ਮਤਲਬ ਦੋਨਾਂ ਪਿੰਡਾਂ 'ਚੋਂ ਕੋਈ ਪਿੰਡ ਸਿਆਣਾ ਨਹੀਂਗਾ।
ਉਧਰਲਾ ਪਿੰਡ ਪਰ ਫੀਮ ਡੋਡੇ ਯਾਰ, ਉਹ
ਅੱਛਾ, ਉਧਰਲਾ ਪਿੰਡ ਤਕੜਾ ਥੋੜਾ, ਸ਼ਾਹੀ ਨਸ਼ੇ ਕਰਦਾ ਹੈ, ਸ਼ਾਹੀ ਨਸ਼ੇ ਕਰਦਾ।
ਸਾਹੀ ਨਹੀਂ ਕਰਦਾ ਉਧਰ
ਇਹ ਤੂੰ ਸਾਡੇ ਪਿੰਡ ਦੀਆਂ ਸੜਕਾਂ ਨੂੰ ਮਾੜਾ ਕਹਿੰਦਾ ਹੈ ਨਾ ਪਿੰਡ ਵਾਲੇ ਵਲੌਗ ਵਿੱਚ। ਆਹ ਦੇਖੋ ਬਾਈ ਕੈਰੀ ਦੀਆਂ
ਬਾਈ। ਇਹ ਸਿਰਫ ਇੱਕ ਟੋਆ ਵਾ, ਉਹ ਵੀ ਪਿੰਡ ਦੇ ਵਿੱਚ ਐਂਟਰੀ ਤੋਂ ਪਹਿਲਾਂ ਇੱਕ ਟੋਆ ਬਾਈ।
ਇੱਕ ਟੋਆ, ਇੱਕ ਟੋਹਾ, ਸੌ ਰੱਬ ਦੀ ਸਹੁੰ ਖਾ ਕੇ ਕਹਦੇ ਵੀਰੇ, ਅਖਾੜੇ ਤੋਂ ਲੈ ਕੇ ਸਟਾਰਟ ਹੋ ਜਾਂਦੇ ਆ ਟੋਏ।
ਹਾਂ, ਗਲਤ ਖਾਲੀ। ਇਹ ਪਤਾ ਕਾਹਤੋਂ ਇੱਕ ਟੋਆ? ਇਹ ਇੱਕ ਟੋਆ, ਇਹ ਇੱਕ ਟੋਆ, ਇਹ ਪਤਾ ਕਾਹਤੋਂ ਆ?
ਹਾਂ
ਤੈਨੂੰ ਮੈਂ ਦੱਸਦਾ ਬਈ, ਇੱਥੇ ਪਿੰਡ ਦੇ ਵਿੱਚ ਐਂਟਰ ਹੋਣਾ ਬਈ, ਚੰਗਾ ਮਾਹੌਲ ਤੁਹਾਨੂੰ ਮਿਲਣਾ ਬਈ, ਹੌਲੀ ਕਰੋ ਤੁਸੀਂ, ਭਜਾ ਕੇ ਨਹੀਂ ਲੰਘਣੀ ਗੱਡੀ
ਹਾਂ, ਠੀਕ ਆ ਵੀਰੇ, ਪਰ ਤੂੰ ਸੱਚ ਸੱਚ ਦੱਸ ਦੇ, ਅਖਾੜੇ ਤੋਂ ਲੈ ਕੇ ਤੁਹਾਡੇ ਪਿੰਡ ਤੱਕ ਟੋਏ ਕਿੰਨੇ ਆ?
ਬਾਈ। ਜਗਰਾਉਂ ਤੋਂ ਲੈ ਕੇ ਖਾੜੇ ਤੱਕ ਟੋਏ ਵਾਲੇ ਆ, ਇਦੋਂ ਬਾਅਦ ਕੀ ਕਰਨ, ਇਦੋਂ ਬਾਅਦ ਖਾੜੇ ਤੋਂ ਲੈ ਕੇ ਸਾਡੇ ਪਿੰਡ ਤੱਕ ਦਾ ਬਾਹਲੇ ਘੱਟ ਆ।
ਫਿਰ ਉਹੀ ਤਾਂ ਗੱਲ ਆ, ਮੈਂ ਉਹੀ ਤਾਂ ਗੱਲ ਕਹਿਣਾ। ਜਦੋਂ ਯਾਰ ਅਸੀਂ ਆਪਦੇ ਪਿੰਡ ਨੂੰ ਜਾ ਰਹੇ ਸੀਗੇ, ਪਹਿਲੀ ਵਾਰ ਮੈਂ ਇਹਨਾਂ ਨੂੰ ਘਰ ਦਿਖਾਉਣ ਚੱਲਿਆ ਸੀ ਤੇ ਇਹ ਟੋਏ ਕਹਿਣ ਲੱਗ ਗਿਆ ਤੀਜੇ ਪਿੰਡ ਤੋਂ। ਤੇ ਹੁਣ ਦੱਸ ਤੂੰ, 2-2 ਸੈਕਿੰਡ ਬਾਅਦ ਟੋਆ ਆਉਂਦਾ ਵੀਰੇ।
ਦਿਖਾ ਲਈ ਹੁਣ ਆਹ ਪੈਟਰੋਲ ਪੰਪ ਵਾਲੇ ਦਾ ਵੀਰੇ, ਇਹਦਾ ਦੂਜਾ ਵਾਰ ਇਹਦਾ ਰਾਸ਼ਟਰੀ ਟੋਆ ਵਾ ਬਈ ਇਹਦਾ।
ਚਲੋ ਬਾਈ, ਹੁਣ ਤੂੰ ਇਹ ਵੀ ਕਹੇਂਗਾ ਸਾਡੇ ਪਿੰਡ ਦਾ ਪੈਟਰੋਲ ਪੰਪ ਆ।
ਇਹ ਪੈਟਰੋਲ ਪੰਪ ਵੀ ਸਾਡੇ ਪਿੰਡ ਦਾ ਇਹਦਾ ਪੈਟਰੋਲ ਪੰਪ ਆ ਇਹਦਾ
ਮੇਰੇ ਨਾਲ ਦੇ ਪਿੰਡ ਦਾ, ਦੂਜੇ ਪਿੰਡ ਦਾ, ਜਿਹੜੇ ਪਿੰਡ ਤੋਂ ਆਪਾਂ ਆ ਰਹੇ ਆ ਉਹ ਪਿੰਡ ਦਾ ਬਾਈ ਇਹ।
ਕਰਦਾ ਵਾ ਹੱਥ ਖੜਾ ਵਾ ਪੈਟਰੋਲ ਪੰਪ ਦਾ ਮਾਲਕ ਹੋ ਕੇ ਆਪਾਂ ਵਾ ਆਈ ਕਰੀਦਾ,
ਅੱਛਾ, ਉਹ ਪੈਟਰੋਲ ਪੰਪ ਦਾ ਮਾਲਕ ਸੀਗਾ ਬਾਈ, ਉਹ ਵਾਲਾ ਜਿਹੜਾ ਜਾ ਰਿਹਾ ਨਾ, ਉਹ ਪੈਟਰੋਲ ਪੰਪ ਦਾ ਮਾਲਕ ਸੀਗਾ।
ਆਏ ਕਰਦਾ ਹੀ ਹੱਥ ਖੜਾ।
ਉਹ ਬਾਈ ਇੱਥੇ ਉੱਥੇ ਰਹਿੰਦਾ ਹੋਣਾ ਕਿਤੇ।
ਨਹੀਂ ਨਹੀਂ, ਪੈਟਰੋਲ ਪੰਪ ਦਾ ਮਾਲਕ ਸੀ।
ਚਲੋ ਯਾਰ, ਹੁਣ ਤੁਹਾਨੂੰ ਕੈਰੀ ਦਾ ਪਿੰਡ ਦਿਖਾਉਂਦੇ ਆ।
ਸੁਣਾ ਯਾਰ, ਉਹਦਾ ਸੁਪਨਾ ਆਇਆ ਸੀ, ਬੜਾ ਤਕੜਾ ਸੁਪਨਾ ਆਇਆ ਜੀ।
ਹਾਂ, ਸੁਪਨਾ ਸੁਣਾ, ਕਿਹੜਾ ਸੁਪਨਾ ਆਇਆ? ਸੁਣਾ ਫਿਰ ਬਾਬਾ ਸੁਪਨਾ।
ਮੈਂ ਨਾ ਯਾਰ ਇੱਕ ਦਿਨ ਕੋਠੇ ਤੇ ਖੜਾ, ਤੇ ਇੱਥੇ ਹੀ ਸੀ ਗੈਰੀ ਕੇ ਘਰੇ ਕੋਠੇ ਤੇ, ਤੇ ਮੈਂ ਕੋਠੇ ਤੋਂ ਡਿੱਗ ਪਿਆ ਸੁਪਨੇ 'ਚ।
ਹਾਂ, ਅੱਛਾ ਅੱਛਾ ਅੱਛਾ,
ਅੱਜ ਡਿੱਗ ਪਿਆ ਬਈ, ਮੈਂ ਜਦੋਂ ਅੱਖਾਂ ਖੋਲੀਆਂ ਉੱਥੇ ਕੋਈ ਬੰਦਾ ਹੈ ਹੀ ਨਹੀਂ, ਸਾਰੇ ਕੁੱਤੇ ਹੀ ਕੁੱਤੇ।
ਹਾਂ,
ਬਾਬਾ ਹਾਂ, 10 ਕੁ ਦਿਨ ਤਾਂ ਮੇਰੀ ਕੁੱਤਿਆਂ ਨਾਲ ਵਧੀਆ ਲਿਹਾਜ਼ ਹੀ ਰਹੀ ਉੱਥੇ।
ਅੱਛਾ, ਸਾਰੇ ਕੁੱਤੇ।
11ਵੀਂ ਨਹੀਂ ਨਹੀਂ, ਮੈਂ ਬੰਦਾ ਹੋ ਕੇ ਕੁੱਤਾ, ਹਾਂ ਬਾਕੀ ਦੂਜੇ ਕੁੱਤੇ ਆ।
ਨਹੀਂ, ਮਤਲਬ ਤੂੰ ਵੀ ਕੁੱਤੇ ਜੂਨੀ ਜਾ ਗਿਆ ਸੀ? ਅੱਛਾ ਅੱਛਾ, ਤੂੰ ਬੰਦਾ ਸੀਗਾ, ਬਾਕੀ ਕੁੱਤੇ।
ਹਾਂ ਬਈ, ਉਹਨਾਂ ਨੇ ਚੱਲ ਮੇਰੀ ਕੀਤੀ ਵਧੀਆ ਟੇਕ ਕੇਅਰ। 11ਵੀਂ ਦਿਨ ਮੇਰੇ ਨਾਲ ਹੋ ਗਏ ਔਖੇ ਜਿਹੇ, ਔਖੇ ਹੀ ਹੋ ਗਏ ਫਿਰ ਬਾਈ, ਤੈਨੂੰ ਪਤਾ ਹੀ ਆ ਮੇਰੇ ਸੁਭਾਅ ਦਾ, ਮੈਂ ਭੱਜ ਲਿਆ।
ਅੱਛਾ ਅੱਛਾ ਅੱਛਾ,
ਉਹ ਸੁਪਨਾ ਆ ਜਿਹੜੀ ਗੱਲ ਆ, ਮੈਂ ਭੱਜ ਲਿਆ ਬਈ, ਉਹ ਮੈਨੂੰ ਮਾਰਨ ਆ ਗਏ।
ਹਾਂ ਹਾਂ
ਤੇ ਇਦੋਂ ਬਾਅਦ ਸਾਡੇ ਰੈਂਬੋ ਹੁੰਦਾ ਜਿਹੜਾ ਮਰਿਆ ਨਹੀਂ ਤੈਨੂੰ ਮੈਂ ਵੀ ਰੈਂਬੋ।
ਹਾਂ, ਜਿਹਨੂੰ ਦੀ ਰੋਟੀ ਨਹੀਂ ਪਾਉਂਦੇ ਹੁੰਦੇ ਸੀਗੇ, ਜਿਹਦੀ ਟੇਕ ਕੇਅਰ ਨਹੀਂ ਕਰਦੇ ਹੁੰਦੇ ਸੀ।
ਹਾਂ, ਨਹੀਂ ਨਹੀਂ ਨਹੀਂ, ਉਹਦਾ ਵੀਰੇ ਉਹਦਾ ਬੜਾ ਚਾਅ ਸੀ ਉਹਨੂੰ, ਉਹਦੀ ਤਾਂ ਮੈਂ ਪਾਰੀ ਵਾਲੀ ਜਾਂਦਾ ਹੁੰਦਾ ਸੀ ਸਾਰੀ ਦਿਹਾੜੀ ਨਵਾ ਕੇ ਉਹਨੂੰ।
ਅੱਛਾ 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 ਅੱਛਾ, ਹਾਂ, ਅੱਗੇ।
ਤੇ ਵੀਰੇ ਉਹ ਆਇਆ, ਉਹਨੇ ਕੀ ਕੀਤਾ, ਕੁੱਤਾ ਜਾ ਕੇ ਢਾਲਿਆ ਇੱਕ, ਤੇ ਬਾਬਾ ਸਾਰੇ ਕੁੱਤੇ ਮਗਰ ਹਟ ਗਏ।
ਅੱਛਾ
ਜਦੋਂ ਕੁੱਤੇ ਮਗਰ ਹਟ ਗਏ, ਉਹਦਾ ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀ ਉਹਦਾ ਹਾਲਾ ਉੱਥੇ ਰਾਜਾ ਵਾ ਆਪਣੇ ਵਾਲਾ ਰੈਂਬੋ।
ਅੱਛਾ, ਤੈਨੂੰ ਨੀ ਬੰਨ ਕੇ ਨਹੀਂ ਰੱਖਿਆ ਬਾਅਦ ਚ ਰਾਜੇ ਨੇ ਫਿਰ, ਕੁੱਤੇ ਨੇ?
ਲੈ ਅਸੀਂ ਕਿਹੜਾ ਰੈਂਬੋ ਨੂੰ ਬੰਨ ਕੇ ਰੱਖਿਆ ਹੀ ਕਦੇ।
ਵੀਰੇ ਰਾਜੇ ਨੂੰ, ਵੀਰੇ ਰਾਜੇ ਨੂੰ ਦੀ ਰੋਟੀ ਤਾਂ ਪਾਉਂਦੇ ਨਹੀਂ ਹੁੰਦੇ ਸੀਗੇ।
ਲੈ ਤੈਨੂੰ ਕੀ ਪਤਾ, ਆਪਦੇ ਹੱਥਾਂ ਨਾਲ ਖਵਾਉਂਦਾ ਹੁੰਦਾ ਸੀ।
ਤੇ ਉੱਥੇ ਫਿਰ ਵੀਰੇ ਉਹਨੇ ਮੈਨੂੰ ਬਚਾਇਆ ਤੇ ਫਿਰ ਮੈਨੂੰ ਜਿਪਸੀ ਤੇ ਛੱਡ ਕੇ ਗਏ ਕੁੱਤੇ।
ਵੀਰੇ ਇਹ ਗੱਲ ਤਾਂ ਝੂਠ ਆ। ਅੱਛਾ, ਐਫਸੀ ਤੇ ਆਏ ਫਿਰ ਤੂੰ ਚਲਾਈ ਐਫਸੀ?
ਹਾਂ, ਬਾਕੀ ਅਰੇ ਅੰਬੋ ਦਾ ਤਾਂ ਯਾਰ ਮੈਨੂੰ ਸੱਚੀ ਹਜੇ ਵੀ ਬਹੁਤ ਹੁੰਦਾ। ਉਹਦਾ ਪਤਾ ਕੀ ਚੱਕਰ ਸੀਗਾ, ਡਾਕਟਰ ਕਹਿੰਦਾ ਉਹਨੇ ਬਚਣਾ ਨਹੀਂਗਾ, ਉਹਨੂੰ ਪਾਰਵੋ ਵਗੈਰਾ ਹੋ ਗਈ, ਜਿਹੜਾ ਕੋ ਖਾਂਦਾ ਸੀ ਬਾਹਰ ਕੱਢੀ ਜਾਵਾਂ।
ਹਾਂ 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 ਹਾਂ।
ਮੈਂ ਬਾਬਾ ਨਿੱਕਾ ਜਿਹਾ ਹੁੰਦਾ ਜਦੋਂ ਮੈਂ ਪੌੜੀਆਂ ਤੇ ਬੈਠਾ ਬਈ ਮੈਂ, ਨਾਲੇ ਮੈਂ ਰੋਈ ਜਾਵਾਂ, ਨਾਲੇ ਰੋਟੀਆਂ ਚੂਰ ਕੇ ਬਾਬਾ ਦਹੀਂ ਚ ਪਾ ਕੇ ਆਏ ਕਰਕੇ ਉਹਨੂੰ ਧੱਕੇ ਨਾਲ ਖਵਾਈ ਜਾਵਾਂ ਬਈ ਮੈਂ
ਮਤਲਬ ਅੱਛਾ, ਨਿੱਕੇ ਹੁੰਦੇ ਤਾਂ ਮਰ ਗਿਆ ਹੀ ਹੈ। ਹੂੰ। ਅੱਛਾ, ਨਹੀਂ ਇਹ ਤਾਂ ਗੱਲ ਦੱਸੀ ਹੋਈ ਯਾਰ। ਇੱਕ ਜਾਨਵਰ ਜਦੋਂ ਆਪਾਂ ਕੋਈ ਵੀ ਜਾਨਵਰ ਰੱਖਦੇ ਨਾ, ਉਹਦੇ ਨਾਲ ਪਿਆਰ ਪੈ ਜਾਂਦਾ ਵਾ।
ਆਪਣੇ ਤਾਏ ਕੀ ਮੋਟਰ ਆ ਗਈ।
ਆ ਅੱਗੇ ਜਾ ਕੇ ਜਿੱਥੇ ਦਰਖਤ ਕਾਫੀ ਆ ਨਾ।
ਆਹ ਕੋਠੀ ਵੀ ਤਾਏ ਦੀ ਆ।
ਠੀਕ ਆ। ਤੇਰੇ ਤਾਏ ਕਿੰਨੇ ਆ ਵੀਰੇ?
ਤੇ
ਆਪਾਂ ਜਿਹੜੇ ਜਿੱਥੋਂ ਹੁਣ ਆਏ ਆ, ਉਹ ਵੀ ਤੇਰਾ ਤਾਇਆ ਸੀਗਾ?
ਸਾਡੇ ਆਪਦੇ ਜਿਹੜੇ ਘਰ ਆ, ਨਹੀਂ ਨਹੀਂ, ਜਿਹੜੇ ਸਾਡੇ ਆਪਦੇ ਘਰ ਆ ਸਕੇ ਬਈਆ ਸਕੇ ਤਾਏ ਕੀ ਆ ਨਾ ਮੋਟਰਾਂ
ਠੀਕ ਆ। ਤੁਹਾਡੇ ਸਕਿਆਂ ਦੇ ਘਰ ਕਿੰਨੇ ਟੋਟਲ? ਹੁਣ ਜਿਵੇਂ ਸਾਡੇ ਹੈਗੇ ਆ 25 30 ਹੈਗੇ ਆ।
ਸਕਿਆਂ ਦੇ ਸਾਡੇ ਚਾਰ ਇੱਧਰ ਆ।
ਤੁਹਾਡੇ 25 30, ਤੁਹਾਡੇ 25 30 ਘਰ ਹੁੰਦੇ ਟੋਟਲ?
ਨਹੀਂ ਨਹੀਂ, ਪਿੰਡ 'ਚ ਹੈਗਾ ਬਈ 100 150 ਘਰ। ਆਹ ਜਿਹੜੇ ਇੱਧਰਲੇ ਘਰ ਆ ਇਹ ਸਾਰੇ ਸਕੇ ਹੀ ਆ।
ਹਾਂ, ਆਹ ਦੇਖੋ ਬਾਈ, ਕੈਰੀ ਦੇ ਪਿੰਡ 'ਚ ਐਂਟਰ ਹੁੰਦੇ ਹੀ ਸਟੇਸ਼ਨ ਆਉਂਦਾ, ਸਟੇਸ਼ਨ ਆਉਂਦਾ ਵਾ ਵਿਦੇਸ਼ਾਂ ਤੋਂ ਅੱਗੇ ਜਾਣ ਵਾਲਾ।
ਬਾਈ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਆ ਸਟੇਸ਼ਨ ਲੱਗਾ। ਤੈਨੂੰ ਮੈਂ ਦੱਸਦਾ, ਮੈਂ ਨਾ ਰਾਤ ਨੂੰ ਵੀਰੇ,
ਤੇ ਕੈਰੀ ਦੇ ਪਿੰਡ ਦਾ ਬਾਈ ਨਾਂ ਵਾ, ਜੇ ਤੁਸੀਂ ਗਲਤ ਲੈ ਰਹੇ ਸੀਗੇ।
ਮੈਂ ਬਾਈ ਰਾਤ ਨੂੰ ਕੱਲਾ ਨਹੀਂ ਬਾਥਰੂਮ ਕਰਨੀ ਉੱਠਦਾ, ਜਿੱਦੇ ਮੇਰੀ ਸਹੇਲੀ ਲੜੀ ਮੇਰੇ ਨਾਲ ਸੱਟ ਕੇ ਗਈ, ਮੈਂ ਲਾਇਆ ਪਹਿਲਾਂ ਹਰਸ ਨੂੰ ਫੋਨ, ਮੈਂ ਕਿਹਾ ਮੈਂ ਲੱਗਿਆ ਫਾਲ।
ਹਾਂ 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 ਵੀਰੇ, ਤੁਸੀਂ ਇਹ ਵੀ ਨਹੀਂ ਕਹਿ ਸਕਦੇ, ਕੈਰੀ ਦੇ ਪਿੰਡ 'ਚ ਸਿਕਿਉਰਿਟੀ ਵੀ ਪੂਰੀ ਆ।
ਗੱਲ ਤਾਂ ਸੁਣ ਲੈ।
ਹਾਂਜੀ ਹਾਂਜੀ।
ਨਾ ਨਾ, ਇੱਧਰ ਹੀ ਘੁਮਾ ਪਹਿਲਾਂ। ਮੇਰਾ ਬਾਬਾ, ਮੈਂ ਕਿਹਾ ਮੈਂ ਹਰਸ ਨੂੰ ਫੋਨ ਲਾਇਆ, ਮੈਂ ਕਿਹਾ ਮੈਂ ਫਾਹਾ ਲੈਣ ਲੱਗਿਆ, ਮੈਂ ਕਿਹਾ ਮੇਰਾ ਇਹੀ ਲੱਗਦਾ ਨਾ।
ਅੱਛਾ, ਇੱਕ ਕੁੜੀ ਪਿੱਛੇ ਫਾਹਾ ਲੈਣ ਲੱਗਾ।
ਗੱਲ ਤਾਂ ਸੁਣ ਲੈ, ਪਤਾ ਨਹੀਂ ਮੈਂ ਕਿਵੇਂ ਕਹਿ ਗਿਆ, ਹੁਣ ਨਹੀਂ ਕਹਿੰਦਾ ਮੈਂ।
ਹਾਂ
ਮੈਂ ਗੈਰੀ ਨੂੰ ਕਿਹਾ ਤੇ ਉਧਰੋਂ ਹਰਸ ਤੁਰ ਪਿਆ, ਇਧਰੋਂ ਆਹ ਗੈਰੀ ਤੁਰ ਪਿਆ।
ਹਾਂ।
ਮੈਂ ਹਰਸ ਨੂੰ ਕਿਹਾ, ਮੈਂ ਕਿਹਾ ਮੁੜ ਜਾ ਵੀ ਚੱਲ ਗੈਰੀ ਆ ਗਿਆ।
ਅੱਛਾ
ਅੱਧੀ ਰਾਤ ਨੂੰ ਬਾਬਾ ਪਾ ਕੇ ਕੱਛਾ ਯਾਰ ਇੱਥੇ ਸਿਵਿਆ ਪੂਰੇ ਖੜਾ ਵੀ ਆਇਓ ਲੈ ਜਾਓ ਇੱਥੋਂ।
ਅੱਛਾ,
ਉਦੋਂ ਡਰ ਡਰ ਲੱਗਿਆ ਹੀ ਨਹੀਂ।
ਹੁਣ ਡਰ ਲੱਗਦਾ ਨਾ, ਡਰਦਾ ਬੜਾ ਯਾਰ ਇੱਕ ਤਾਂ ਇਹ।
ਹਾਂ, ਹੁਣ ਲਾ
ਬਾਕੀ ਬਾਈ ਯਾਰ ਤੁਸੀਂ ਕੈਰੀ ਦਾ ਪਿੰਡ ਦੇਖੋ, ਸੜਕਾਂ ਕੈਰੀ ਦੇ ਪਿੰਡ ਦੀਆਂ ਸੜਕਾਂ ਬਣੀਆਂ, ਜਿਹੜੀ ਕੈਰੀ ਦੇ ਪਿੰਡ ਤੋਂ ਸੜਕਾਂ ਬਾਹਰ ਆ ਉਹ ਵਾਲੀਆਂ ਸੜਕਾਂ ਨਹੀਂ ਬਣੀਆਂ ਗਈਆਂ।
ਹਰੇਕ ਗਲੀ 'ਚ ਇੰਟਰਲੌਕ ਆ। ਮੋੜ ਅੰਦਰ ਤੈਨੂੰ ਸੱਥ ਦਿਖਾਵਾਂ ਸਾਡੇ ਪਿੰਡ ਦੀ, ਤੈਨੂੰ ਸਾਡੇ ਪਿੰਡ ਦੀ ਸੱਥ ਦਿਖਾਵਾਂ, ਅੱਜ ਤੈਨੂੰ ਪਿੰਡ ਹੀ ਘੁਮਾਉਣਾ ਸਾਡਾ ਆਇਆ
ਵਾਹ ਜੀ ਵਾਹ, ਪੂਰੀ ਪੂਰੀ ਤਰੱਕੀ ਆ ਕੈਰੀ ਦੇ ਪਿੰਡ 'ਚ ਤਾਂ। ਚਲੋ ਜੀ, ਬਸ ਇਹੀ ਤਾਂ ਡ੍ਰੀਮ ਸੀਗਾ, ਕੈਰੀ ਦਾ ਪਿੰਡ ਘੁੰਮਣਾ। ਕੈਰੀ ਦੇ ਪਿੰਡ ਦੀ ਇੰਟਰਵਿਊ ਹੋ ਰਹੀ ਅੱਜ।
ਅੱਜ ਬਈ ਪੂਰੀ ਆਏ ਆ। ਆ ਬਈ ਸਾਡੇ ਪਿੰਡ ਦੀ ਹੈਗੀ ਸੱਥ, ਆਪਾਂ ਪਹਿਲਾਂ ਦੇਖਣਾ ਬਈ ਜੇ ਤਾਂ ਇੱਥੇ ਡੈਡੀ ਹੋਇਆ ਗੇਅਰ ਬੈਕ ਪੈ ਜਾਵੇ, ਨਹੀਂ ਆਦਾ ਕੱਢਦੇ ਆਪਾਂ ਨੂੰ, ਹੋਰ ਕਿਸੇ ਤੱਕ ਕੋਈ ਮਤਲਬ ਨਹੀਂ।
ਅੱਛਾ, ਇਹ ਸਾਥਾ ਨਹੀਂ ਨਹੀਂ, ਹੈ ਨਹੀਂਗਾ, ਹੈ ਨਹੀਂਗਾ, ਹੈ ਨਹੀਂਗਾ।
ਇੱਧਰ ਮੋੜ ਉਹ ਤਾਂ ਮਾਰੀ
ਡੈਡੀ ਦਾ ਖੌਫ ਹੀ ਬਾਈ ਇੰਨਾ ਵਾ, ਕੁੱਟਦਾ ਵਾਲਾ ਬਾਈ।
ਡੈਡੀ ਬਈ ਕੁੱਟਦਾ ਯਾਰ, ਚੰਗਾ ਚੰਗਾ ਇਨਸਾਨ ਨਹੀਂ ਬਾਈ ਉਹ ਇੱਕ।
ਨਹੀਂ ਯਾਰ, ਖੌਫ ਚਾਹੀਦਾ ਵੀ ਆ ਬਾਈ, ਤਾਂ ਹੀ ਬਚਿਆ ਆ।
ਆ ਗੁਰਦੁਆਰਾ ਸਾਹਿਬ ਆ ਗਿਆ, ਇੱਧਰ ਦੀ ਘੁਮਾ ਲਾ, ਬੈਕ ਹੀ ਮੋੜ ਲਾ।
ਅੱਛਾ, ਆਹ ਗੁਰਦੁਆਰਾ ਸਾਹਿਬ ਹੈ।
ਹਾਂ, ਇਹ ਤੇ ਦੂਜਾ
ਓਕੇ ਓਕੇ ਓਕੇ। ਆਹ ਮੇਰੇ ਹਿਸਾਬ ਨਾਲ ਇੱਥੇ ਦੁਕਾਨਾਂ ਹੁੰਦੀਆਂ ਜਿਹੜੀਆਂ ਹੁਣ ਬੰਦ ਹੋ ਗਈਆਂ ਹਨਾ।
ਡੇਅਰੀ ਡੂਰੀ ਹੁੰਦੀ ਬੰਦ ਕਰਤੀ ਆ। ਸਾਡੇ ਪਿੰਡ ਦੇ ਵਿੱਚ ਵੀਰੇ ਸਿਰਫ ਇੱਕ ਇੱਕ ਤਿੰਨ ਚਾਰ ਆ, ਇੱਕ ਕਰਿਆਨਾ ਸਟੋਰ ਆ ਵੀਰੇ, ਉਹ ਰਿਹਾ ਸਾਹਮਣੇ, ਇੱਧਰ ਮੋੜ ਲਾ।
ਉਹ ਦੁੱਧ ਪਾਉਣ ਵਾਲੇ ਵੀ ਕਿੰਨੇ ਹੋਣਗੇ? ਅੱਛਾ, ਉਹ ਬੰਦ ਜਿਹੜਾ ਬੰਦ ਆ, ਆਹ ਬੰਦ ਪਿਆ ਬਾਈ, ਇਹਨਾਂ ਦਾ ਕਰਿਆਨਾ ਸਟੋਰ ਹੀ ਬੰਦ ਪਿਆ ਵਾ।
ਹਾਂ, ਇਹ ਵੀਰੇ ਰਹਿੰਦਾ ਹੀ ਬੰਦਾ ਇਹਦਾ ਵੀਰੇ ਵਾ ਕਮਾਲ ਲਈ ਆ।
ਆ ਇਹਨਾਂ ਦੀ ਸਾਥ ਆ ਬਾਈ। ਤੇ ਪੂਰਾ ਕੈਰੀ ਦੰਦੀਆਂ ਕੱਢਦਾ ਆ ਬਾਬਿਆਂ ਨਾਲ।
ਬਾਬਿਆਂ ਨਾਲ।
ਯਾਰ ਪਿੰਡਾਂ ਦਾ ਮਾਹੌਲ ਵੀ ਘੈਂਟ ਹੁੰਦਾ ਨਾ।
ਬਾਬਾ ਸੀਗਾ, ਇਹ ਨਹੀਂ ਮੇਰੇ ਮਨ 'ਚ ਡਰ ਪਾਇਆ ਵਾ।
ਕੀ ਕੀ?
ਇੱਥੇ ਬੈਠਾ ਹੋਣਾ ਮੈਂ ਰਾਤ ਨੂੰ ਗਰਾਊਂਡ 'ਚ ਆਉਣਾ, ਮੈਂ ਇਹਨਾਂ ਕੋਲੇ ਖੜ ਜਾਣਾ 5 ਮਿੰਟ।
ਅੱਛਾ।
ਇਹਨੇ ਮੈਨੂੰ ਕਹਿਣਾ ਇੱਧਰ ਨਾ ਜਾਈ, ਤੁਹਾਡੇ ਘਰ ਕੋਲ ਜਿਹੜਾ ਜੰਡ ਆ ਉੱਥੇ ਭੂਤ ਰਹਿੰਦੀ ਆ। ਇਹ ਨਹੀਂ ਡਰਾਇਆ ਓਏ ਵੀਰੇ, ਉਦੋਂ ਦਾ ਡਰ ਪਤਾ।
ਮੈਂ ਨਿੱਕੇ ਹੁੰਦੇ ਡਰ ਪੈ ਗਿਆ ਉਹ ਵਾਲਾ ਨਾ। ਹੁਣ ਆਪਾਂ ਕਿੱਧਰ ਨੂੰ ਚੱਲੀਏ ਫਿਰ?
ਤੈਨੂੰ ਗਰਾਊਂਡ ਦਿਖਾ ਕੇ ਲੈ ਕੇ ਆਉਣਾ ਸਾਡੇ ਪਿੰਡ ਦਾ।
ਗਰਾਊਂਡ ਕਿੱਧਰਲੀ ਸਾਈਡ ਆ ਤੁਹਾਡਾ?
ਸਿੱਧਾ ਹੀ ਚੱਲ, ਸਿੱਧਾ ਹੀ ਚੱਲ।
ਅੱਛਾ, ਕੈਰੀ ਦਾ ਪਿੰਡ ਪਰ ਖਾਸਾ ਵੱਡਾ ਹੈ।
ਜਿੱਥੋਂ ਮੈਂ ਪਲੇਅਰ ਬਣਿਆ।
ਕਾਹਦਾ ਪਲੇਅਰ ਬਣਿਆ ਤੂੰ? ਹਾਕੀ ਦਾ, ਬੈਡਮਿੰਟਨ ਦਾ?
ਵੀਰੇ ਮੈਡਲ ਦਿਖਾਊਗਾ ਜੇ ਜਿੰਦਾ ਨਾਲ ਲਾਇਆ ਹੋਇਆ ਘਰਦਿਆਂ ਨੇ। ਮੈਂ ਫੁੱਟਬਾਲ ਖੇਡਦਾ ਰਿਹਾ ਬਹੁਤ ਤਗੜੀ ਸਕੂਲੇ।
ਮੈਨੂੰ ਲੱਗਦਾ ਵੀਰੇ ਤੂੰ ਸਪੇਅਰ ਹੋਏਗਾ।
ਬਾਈ ਜਿੰਨੇ
ਸਪੇਅਰ ਵੀ ਨਹੀਂ ਹੋਏਗਾ, ਪਾਣੀ ਪੂਣੀ ਫੜਾਉਣ ਵਾਲਾ ਹੋਏਗਾ।
ਜਿੰਨੇ ਵੀ BDS ਵਾਲੇ ਆ ਨਾ, ਸਾਰਿਆਂ ਤੋਂ ਪੁੱਛ ਲਓ ਵੀ 2020-21 ਦੇ ਵਿੱਚ ਜਦੋਂ ਜਿੱਤ ਕੇ ਆਏ ਸੀਗੇ, ਕੈਰੀ ਕੀ ਚੀਜ਼ ਸੀ ਵਿੱਚ।
ਹਾਂ, ਅੱਛਾ, ਮਤਲਬ ਕੈਰੀ ਦਾ ਖੌਫ ਸੀਗਾ ਉਹਦਾ ਪੂਰਾ।
ਪੂਰਾ ਖੌਫ।
ਅੱਛਾ, ਆਹ ਤੁਹਾਡੇ ਪਿੰਡ ਦਾ ਸਕੂਲ ਹੈ ਕੀ ਆ ਇਹ?
ਇਹ ਸਕੂਲ ਆ।
ਐ ਜੇ ਕਾਹਤੋਂ ਲੱਗਦਾ ਜਿਵੇਂ ਬੰਦ ਹੀ ਪਿਆ ਹੁੰਦਾ? ਦੇਖੀ ਯਾਰ, ਆਹ ਦੇਖ ਪੂਰਾ ਐ ਘਾਹ ਖੂ ਪੂਰਾ ਐ ਬਾਹਰ ਪਿਆ ਵਾ।
ਨਹੀਂ ਨਹੀਂ ਵੀਰੇ, ਪੂਰੇ ਇਹ ਪੂਰੇ 20-22 ਜਵਾਕ ਪੜ੍ਹਦੇ ਇੱਥੇ, ਤੈਨੂੰ ਦੱਸਤਾ।
ਵੀਰੇ ਬੰਦ ਹੀ ਲੱਗਦਾ ਜਿਵੇਂ ਬਾਹਰੋਂ ਪੂਰੋਂ, ਸਫਾਈ ਸਫੂਈ ਹੈ ਨਹੀਂ ਇਹਦੀ।
ਲੈ ਜਵਾਕਾਂ ਨੇ ਪੜ੍ਹਨ ਆਉਣਾ ਉਹਨਾਂ ਨੇ।
ਨਹੀਂ, ਉਹ ਗੇਟ ਤਾਂ ਸਾਫ਼ ਚਾਹੀਦਾ ਭਰਾਵਾ।
ਨਹੀਂ ਨਹੀਂ ਵੀਰੇ,
ਗੇਟ 'ਚ ਪੈਰਾਂ ਜਿੰਨਾ ਘਾਹ ਹੋਵੇ, ਜਵਾਕ ਪੜ੍ਹਦੇ ਚੰਗੇ ਲੱਗਦੇ ਇੱਥੇ?
ਚੰਗੇ ਕਿਉਂ? ਇੱਧਰ ਮੋੜ, ਇੱਧਰ ਮੋੜ। ਪਤਾ ਕੀ ਚੱਕਰ ਆ, ਮੈਂ ਤੈਨੂੰ ਗੱਲ ਦੱਸਦਾ।
ਅੱਛਾ, ਆਹ ਤੁਹਾਡਾ ਗਰਾਊਂਡ ਆ ਗਿਆ ਹੈ।
ਆਹ ਕਿਹੜਾ ਬਾਗੇ ਆ ਕੇ
ਇਹ ਸਕੂਲ ਦਾ ਗਰਾਊਂਡ ਹੀ ਹੈ ਜਾਂ ਅਲੱਗ ਗਰਾਊਂਡ ਆ?
ਅਲੱਗ ਗਰਾਊਂਡ ਆ।
ਓਕੇ, ਗਰਾਊਂਡ ਤੁਹਾਡਾ ਸੋਹਣਾ ਬਣਿਆ ਹੋਇਆ ਯਾਰ।
ਇਹ ਮੈਂ ਅੱਗੇ ਮੈਂ ਬਾਹ ਕੇ ਜਾਂਦਾ ਹੁੰਦਾ ਇਹ ਤਵੀਆਂ ਨਾਲ।
ਅੱਛਾ, ਹੁਣ ਡਿਊਟੀ ਕਿਸੇ ਨੇ ਸੰਭਾਲ ਲਈ ਹੈ।
ਹੁਣ ਪਤਾ ਨਹੀਂ ਇੱਥੇ ਖੜਾ ਉਹ ਵੀ ਆਪਣਾ ਹੀ ਬੰਦਾ ਹੋਣਾ ਜਿਹੜਾ ਵਾਹ ਕੇ ਗਿਆ।
ਗਰਾਊਂਡ ਤਾਂ ਤੁਹਾਡਾ ਖਾਸਾ ਵੱਡਾ ਯਾਰ।
ਦੇਖ
ਗਰਾਊਂਡ ਤਾਂ ਖਾਸਾ ਵੱਡਾ ਬਾਈ ਇਹਨਾਂ ਦਾ, ਪਰ ਇੱਥੇ ਕੋਈ ਨਾ ਨੈਟ ਲੱਗਾ ਨਾ ਕੁਝ ਲੱਗਾ। ਉਹ ਕਿੱਥੇ ਗਿਆ? ਪੱਟ ਪੁੱਟ ਕੇ ਲੈ ਗਿਆ ਕੋਈ ਨਸ਼ੇੜੀ?
ਵੀਰੇ, ਨਵੇਂ ਪੋਲ ਲੱਗਣੇ ਆ, ਉਹ ਸਾਈ ਵਾਰੀ ਆਏ ਹੋਏ।
ਅੱਛਾ, ਲੱਗਣੇ ਆ ਜੇ। ਆਉਂਦੀਆਂ ਵੋਟਾਂ ਵਿੱਚ ਕੈਰੀ ਨੂੰ ਸਰਪੰਚ ਬਣਨਾ ਵਾ ਤੇ ਉਦੋਂ ਇੱਥੇ ਘਾਹ ਘੂ ਸਾਰਾ ਕੁਝ ਲੱਗ ਜਾਣਾ।
ਨਹੀਂ ਨਹੀਂ, ਸਾਡਾ ਤਾਂ ਬਈ ਇੱਕ ਪਿੰਡ ਆ, ਸਾਡੇ ਤਾਂ ਉਹੀ ਹੋ ਜਾਂਦੀ ਆ ਸਹਿਮਤੀ।
ਸਹਿਮਤੀ ਹੋ ਜਾਂਦੀ ਹੈ ਨਾ, ਸਹਿਮਤੀ ਯਾਰ।
ਹਾਂ ਬਈ,
ਬਾਕੀ ਇਹ ਪਿੰਡਾਂ 'ਚ ਜ਼ਿਆਦਾ ਵਾ, ਜਿਵੇਂ ਤੁਸੀਂ ਪਿਛਲੇ ਪਿੰਡ ਦੀ ਵੀ ਗੱਲ ਦੱਸਦਾ ਸੀ ਖਾੜੇ ਦੀ, ਉੱਥੇ ਵੀ ਸਹਿਮਤੀ ਬਹੁਤ ਆ, ਇੱਥੇ ਵੀ ਸਹਿਮਤੀ ਹੈਗੀ ਆ ਬਾਈ ਪੂਰੀ।
ਸਹਿਮਤੀ ਤਾਂ ਬਈ ਪੂਰੀ ਆ। ਉਹ ਆਪਣੀ ਮੋਟਰ ਦੇਖਦੀ ਆ ਸਾਹਮਣੇ ਉਹ
ਉਹ ਦੇਖਦੀ ਆ ਬਾਈ, ਉਦੋਂ ਤੁਹਾਨੂੰ ਦਿਖਾਉਂਦੇ ਸੀ ਨਾ ਵਲੌਗ, ਪਿਛਲੇ ਵਲੌਗ ਦੇਖਿਆ ਹੋਊਗਾ, ਉੱਥੇ ਖੜੇ ਤੁਹਾਨੂੰ ਸਕੂਲ ਦਾ ਦਿਖਾਉਂਦੇ ਸੀਗੇ, ਆ ਤੁਹਾਨੂੰ ਇੱਥੇ ਖੜੇ ਇਹ ਦਿਖਾ ਰਹੇ ਆ। ਦੇਖੋ ਬਾਈ, ਪਿੰਡ ਦਾ ਵਿਊ ਚੈੱਕ ਕਰੋ ਯਾਰ, ਜਿਹੜਾ ਇਹ ਸਕੂਨ ਆ ਇਹ ਪਿੰਡਾਂ 'ਚ ਹੀ ਮਿਲਣਾ ਬਾਈ। ਹੁਣ ਇੱਥੇ ਕੋਈ ਵੀ ਮੋਟਰ ਤੇ ਆ ਕੇ ਆਰਾਮ ਨਾਲ ਬਹਿ ਜਾਵੇ, ਟੈਨਸ਼ਨ ਫ੍ਰੀ ਆ, ਚਾਰੇ ਪਾਸੇ ਹਰਿਆਲੀ ਹਰਿਆਲੀ। ਤੇ ਆਹ ਦੇਖੋ ਇੱਥੋਂ ਆਪਾਂ ਲੰਘ ਰਹੇ ਆ, ਪੂਰੀ ਛਾਂ। ਪਰ ਇਹੀ ਜਿਹੜਾ ਰਾਤ ਨੂੰ ਮਾਹੌਲ ਆ ਇੱਥੇ ਇੰਨਾ ਡਰਾਉਣਾ ਹੁੰਦਾ।
ਇੱਕ ਦਿਨ ਬਾਈ ਮੇਰੇ ਕੋਲੇ ਆਏ ਰਾਤ ਨੂੰ ਇਹ, ਮੈਂ ਆਹ ਵਾਲੇ ਰਾਹ ਭੇਜਤਾ, ਮੈਂ ਕਿਹਾ ਇੱਧਰ ਦੀ ਜਾ
ਮਤਲਬ ਸਾਨੂੰ ਤਾਂ ਕੋਈ ਚੱਕਰ ਨਹੀਂ ਤਾਂ ਜਾ ਵੜੇ ਵੀਰੇ, ਇਹ ਤਾਂ ਪਹੁੰਚ ਗਏ।
ਜਾੜੇ ਉਹ ਤੇ ਖੜੇ ਹੁੰਦੇ ਨਾ ਹਾਕੀ ਵਾਲੇ ਕੁੱਟਦੇ ਤੈਨੂੰ ਝੱਤੜ।
ਫੇਰ ਕੰਮ ਔਖਾ ਹੋ ਜਾਣਾ ਈ ਵੀਰੇ। ਸਹੁੰ ਲੱਗੇ ਰਾਤ ਨੂੰ ਜਿਹੜਾ ਇਹ ਵਾਲਾ ਰੋਡ ਆ ਨਾ, ਜਮਾਂ ਹੀ ਸੁੰਨਾ ਹੋ ਜਾਂਦਾ ਜਮਾਂ ਹੀ। ਤੇ ਤੁਸੀਂ ਦੇਖੋ ਨਾ ਚਾਰੇ ਪਾਸੇ ਦਰਖਤ ਆ, ਬੰਦੇ ਦਾ ਔਖਾ ਹੋ ਜਾਂਦਾ ਨਿਕਲਣਾ ਇੱਥੋਂ।
ਆਹ ਮੋਟਰ ਆ ਗਈ ਆਪਣੀ।
ਅੱਛਾ, ਇਹ ਵਾਲੀ ਮੋਟਰ ਆ ਗਈ ਨਾ ਇਹ ਬਾਈ।
ਆਰੇ ਪੁਲ ਆਹ ਰਾਹ ਤੇ ਪੁਲ ਕੱਲਾ ਆਪਣੀ ਮੋਟਰ ਨੂੰ ਜਾਂਦਾ। ਆਹ ਦੇਖੋ,
ਅੱਛਾ, ਵਾਹ ਜੀ ਵਾਹ, ਇਹ ਕੈਰੀ ਹੋਣਾ ਦੀ ਬਾਈ ਦੂਜੀ ਮੋਟਰ ਆ ਨਾ।
ਆਹ ਮੋਟਰ ਉਹਦੇ ਚੱਲੀ ਜਾਂਦਾ।
ਆਹ ਵਾਲੀ ਹੈ ਨਾ?
ਹਾਂ, ਆਹ ਵਾਲੇ।
ਹਾਂ ਠੀਕ ਆ ਬਾਈ। ਇਹ ਹੈਗੀ ਕੈਰੀ ਹੁਣ ਦੀ ਤੀਜੀ ਮੋਟਰ ਬਾਈ ਜੀ।
ਇੱਥੇ ਉਹ ਆ ਜਾਣੀ ਆਪਣਾ ਕੀ ਕਹਿੰਦੇ ਆ, ਪਈ ਆ ਪਤਲੀ ਜੀ ਟਰੈਕਟਰ ਹੀ ਜਾਂਦਾ, ਫਸ ਜਾਂਦੀ ਆ।
ਅੱਛਾ, ਉਹ ਹੀ ਜਾਂਦੀ ਆ ਨਾ। ਕੈਰੀ ਇਦਾਂ ਦੇ ਕੁੱਤੇ ਵਾਲੇ ਕੁੱਟਦਾ ਪਿੰਡ 'ਚ ਬਾਈ, ਮੈਂ ਸੁਣਿਆ ਵਾ।
ਨਹੀਂ, ਪਿੰਡ 'ਚ ਨਹੀਂ ਮੈਂ ਕੁੱਤਾ ਕੁੱਟਿਆ ਕਦੇ ਵੀ।
ਆਹ ਦੇ ਆਹ ਦੇ ਆਹ ਦੇ ਆਹ ਦੇ, ਇਦਾਂ ਦੇ ਕੁੱਤੇ ਜਿਹੜੇ ਆ।
ਬਾਬਾ ਜਾਣਦਾ ਹੋਵੇ ਸਲੂਟ ਮਾਰ ਕੇ ਨਿਕਲਦਾ, ਇੱਧਰ ਦੀ ਮੁੜ ਲੈ, ਇੱਧਰ ਦੀ।
ਐਂ ਚੱਲੀਏ ਆਪਾਂ।
ਹਾਂ,
ਕੈਰੀ ਤੁਹਾਡੇ ਪਿੰਡ 'ਚ ਕਿੰਨੀ ਵੋਟ ਆ ਟੋਟਲ?
ਹੋਊਗੀ 500-600।
ਹਜੇ 500-600 ਹਨਾ, ਬੜੀ ਜ਼ਿਆਦਾ ਬਾਬਾ।
ਹਾਂ, ਇੰਨੀ ਕੁ ਵੋਟ ਹੋਊਗੀ ਆਰਾਮ ਨਾਲ।
ਸਰਕਾਰ ਡਰਦੀ ਆ ਇਹ ਪਿੰਡ ਤੋਂ।
ਸਾਡਾ ਰਾਜੂ ਭਈਆ।
ਅੱਛਾ ਇਹ ਵਾਲਾ ਠੀਕ ਆ।
ਹਾਂ, ਇੱਧਰ ਇੱਧਰ ਇੱਧਰ
ਹੁਣ ਬਾਈ ਇੱਧਰ ਚੱਲਦੇ ਆ। ਕੈਰੀ ਦੇ ਪਿੰਡ ਨੂੰ ਮੈਂ ਯਾਰ ਐਵੇਂ ਗਾਲਾਂ ਕੱਢਦਾ ਰਿਹਾ। ਰੋਡ ਬਾਲੀ ਸੋਹਣੀ ਬਣੀ ਹੋਈ ਹੈ ਇੱਧਰ।
ਵੀਰੇ, ਇਹ ਹਰੇ ਹਰੇ ਹਰੇਕ ਇੱਧਰ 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 ਇੱਧਰ।
ਅੱਛਾ ਇੱਧਰ ਜਾਣਾ, ਇੱਧਰ ਕੀ ਹੋਣਾ?
ਹਾਂ, ਇਹ ਵੀਰੇ ਆਏ ਆ, ਇਹ ਸਰਪੰਚ ਦਾ ਘਰ ਆ ਸਾਡੇ ਪਿੰਡ।
ਆਹ ਬਾਹਰ ਹੀ ਲਾਇਆ ਪਿਆ ਇਹਨਾਂ ਨੇ ਯਾਰ, ਪੱਠੇ ਕੁਤਰਨ ਵਾਲਾ ਹੈ। ਅੱਛਾ ਠੀਕ ਆ।
ਇੱਥੇ ਮੈਂ ਫੇਰ ਕੇ ਗਿਆ ਸੀਗਾ ਰੂਟਾਵੀਟਰ, ਦੇਖ ਕਿੰਨੀ ਘੈਂਟ ਮੱਕੀ ਹੋਈ ਪਈ।
ਓ ਵਾਹ ਜੀ ਵਾਹ, ਜਿੱਥੇ ਕੈਰੀ ਕੰਮ ਕਰ ਦਿੰਦਾ ਜਾਂ ਉਹ ਜਮਾਂ ਹੀ ਖਰਾਬ ਹੋ ਜਾਂਦਾ ਜਾਂ ਉਹ ਵਧੀਆ ਹੋ ਜਾਂਦਾ।
ਨਹੀਂ ਨਹੀਂ, ਮੈਂ ਖੇਤੋਂ ਲਈ ਆਉਂਦਾ ਰੂਟਾਵੀਟਰ, ਚਾਚਾ ਕਹਿੰਦਾ ਫੇਰ ਮੈਂ ਫੇਰਦਾ ਬਾਬਾ।
ਇੱਧਰ ਅੱਜ ਮੈਂ ਪਹਿਲੀ ਵਾਰ ਆਇਆ ਕੈਰੀ ਦੇ ਪਿੰਡ ਵਿੱਚ ਇੱਧਰ ਨੂੰ।
ਆ ਮੇਰੇ ਯਾਰ ਬੇਲੀ ਦਾ, ਆ ਮੇਰੇ ਯਾਰ ਬੇਲੀ ਦਾ ਘਰ ਆ ਬਲਜੋਤ ਦਾ।
ਇੱਧਰ ਕਦੇ ਸੌਖਣਾ ਕਰੀ ਲੈ ਕੇ ਨਹੀਂ ਆਇਆ। ਅੱਛਾ ਹਾਲਾ ਹੈ, ਠੀਕ ਆ। ਹੁਣ ਬਾਹਰ ਗਿਆ ਇਹ?
ਲੈ ਇਹ ਕਿੱਥੇ ਬਾਹਰ ਗਿਆ, ਇੱਥੇ ਫਿਰਦਾ ਸਿਟੀ 'ਚ।
ਠੀਕ ਆ ਠੀਕ। ਹੁਣ ਆਪਾਂ ਕਿੱਧਰ ਚੱਲੇ ਆ?
ਹੁਣ ਆਪਾਂ ਮੋਟਰ ਤੇ ਚੱਲਦੇ ਆ ਇੱਧਰ।
ਅੱਛਾ ਇੱਧਰ ਵੀ ਮੋਟਰ ਆ ਚੌਥੀ।
ਹਾਂ, ਨਾ ਦੋ ਇੱਧਰ ਦਾ ਇਕੱਠੀ ਆ।
ਅੱਛਾ ਇੱਧਰ ਦੋ ਆ, ਮਤਲਬ ਚੌਥੀ ਹੋ ਗਈ ਉਹ ਵੀ। ਚੱਲ
ਇਹ ਸਾਡੇ ਪਿੰਡ ਦਾ ਬੂਟਾ ਬਾਈ ਆ, ਇਹ ਆਈ ਸਿਰਾ ਬੰਦਾ ਸਭ ਤੋਂ ਘੈਂਟ।
ਅੱਛਾ ਇਹ ਆ ਹੈ।
ਹਾਂ, ਇਹ ਪਹਿਲਾਂ ਇਹਨਾਂ ਦਾ ਘਰ ਆਪਣੇ ਘਰ ਦੇ ਨਾਲ ਹੁੰਦਾ ਸੀਗਾ। ਹੁਣ ਆਹ ਘਰ ਆ, ਆਹ ਘਰ ਆ ਦੇ ਸਾਹਮਣੇ।
ਤੇ ਹੁਣ ਕਿੱਥੇ ਆ ਫਿਰ? ਅੱਛਾ ਹੁਣ ਆਹ ਵਾਲਾ ਘਰ ਆ, ਠੀਕ ਆ ਠੀਕ ਆ।
ਹਾਂ, ਇਹ ਇੱਧਰ ਜਾ ਵੜੇ ਹੁਣ।
ਪੱਕੀ ਗਾੜੀ ਆ ਫਿਰ ਤੇਰੀ ਇਹ ਨਾਲ।
ਪੂਰੀ ਪੱਕੀ ਯਾਰੀ ਆ।
ਸਿਰਾ ਸਿਰਾ।
ਹਾਂ, ਸਾਡੇ ਪਿੰਡ ਜਗ੍ਹਾ 1 ਜੁਲਾਈ ਨੂੰ ਮੇਲਾ ਲਾ ਦਿੰਦਾ ਇਹ ਪੀਰ ਬਾਬਾ।
ਇਹ ਫਿਰ ਇਹ ਕਾਹਦੀ ਜਗ੍ਹਾ ਵਾ? ਅੱਛਾ ਇੱਥੇ ਆਉਣਾ ਉਹਨਾਂ ਤੂੰ ਜਿਹੜਾ ਜ਼ਿਆਦਾ ਆਉਣਾ ਉਹਨਾਂ?
ਉਹ ਨਹੀਂ, ਮੈਂ ਜੋਗੀਪੁਰ ਜਾਂਦਾ,
ਅੱਛਾ ਅੱਛਾ, ਉਹ ਦੂਜੀ ਜਗ੍ਹਾ ਬਣਾ।
ਇੱਥੇ ਵੀ ਚੱਲ ਮੱਥਾ ਟੇਕੀ ਦਾ ਆਪਾਂ।
Okay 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 okay.
ਹਾਂ, ਇਹ ਤਾਂ ਪੀਰ ਬਾਬੇ ਦੀ ਜਗ੍ਹਾ ਵਾ।
ਇਹ ਸਥਾਨ ਆ ਨਾ ਪੀਰ ਬਾਬਾ ਦਾ। ਠੀਕ ਆ ਜੀ। ਕੈਰੀ ਚ ਪਿੰਡ ਚ ਕੈਰੀ ਨੂੰ ਦਿਖਾਉਣ ਲਈ ਜ਼ਿਆਦਾ ਆਪਦੀਆਂ ਮੋਟਰਾਂ ਬਾਈ, ਮੋਟਰਾਂ ਹੀ ਨਹੀਂ ਕੈਰੀ ਦੀਆਂ ਖਤਮ ਹੋਣ ਚ ਆਉਂਦੀਆਂ ਗੀਆਂ।
ਉਹ ਨਹੀਂ ਹਜੇ ਆਉਂਦੀਆਂ।
ਚੌਥੀ ਪੰਜਵੀਂ ਮੋਟਰ ਦਿਖਾਉਣ ਲੱਗਾ ਵਾ।
ਇਹ ਤਾਂ ਇੱਥੋਂ ਆ ਸਾਹਮਣੇ ਡੇਗ ਤੋਂ ਸ਼ੁਰੂ ਹੋ ਜਾਂਦੀ ਆ।
ਇੰਨਾ ਤਾਂ ਯਾਰ ਗੱਲ ਤਾਂ ਐ ਆ, ਇੰਨੀ ਤਾਂ ਅੰਬਾਨੀ ਕੋਲ ਜਗ੍ਹਾ ਹੈ ਨਹੀਂ ਜਿੰਨੀ ਕੈਰੀ ਤੂੰ ਲਈ ਫਿਰਦਾ ਵਾ।
ਉਹ ਨਹੀਂ ਵੀਰੇ, ਠੇਕੇ ਤੇ ਆ ਬਾਈ, ਠੇਕੇ ਤੇ ਆ, ਕੁਛ ਨੀ ਸਾਡੇ ਕੋਲੇ, ਗਰੀਬੀ ਆ ਬਾਈ, ਕਾਂ ਬੋਲਦੇ ਆ ਭੁੱਖੇ। ਉਹ ਸ਼ੁਰੂ ਹੋ ਕੇ ਉਹ ਸਾਹਮਣੇ ਜਿਹੜਾ ਸੜਕ ਤੋਂ ਪਾਰ ਸਫੈਦਾ ਲੱਗਿਆ ਹੋਇਆ ਉਧਰ, ਉੱਥੇ ਤੱਕ ਆ ਉਹ ਸਾਹਮਣੇ।
ਅੱਛਾ ਠੀਕ ਆ, ਕਾਫੀ ਹੋ ਗਿਆ ਨਾ।
ਇੱਥੇ ਹੈਗੇ ਆ 27 ਕਿੱਲੇ ਦਾ ਇਕੱਠਾ ਟੱਕ ਆ, ਜਾਣੀ ਇੱਧਰ ਅਲੱਗ ਆ, ਉੱਧਰ ਅਲੱਗ ਆ, ਪਰ ਬਣ ਇਕੱਠਾ ਜਾਂਦਾ।
ਓਕੇ, ਤੂੰ ਐਂ ਦੱਸ 27 ਕਿੱਲਿਆਂ ਚੋਂ ਤੂੰ ਕਿੰਨਿਆਂ ਦਾ ਝੋਨਾ ਕੀਤਾ?
ਆਹ ਖੇਤ ਨਾਲ ਮੈਂ ਗਿਆ ਹੀ ਨਹੀਂਗਾ, ਮੈਨੂੰ 2 ਸਾਲ ਹੋ ਗਏ ਮੈਂ ਮੋਟਰ
2 ਸਾਲ ਬਾਅਦ ਬਾਈ ਇਹ ਖੇਤ ਆ ਰਿਹਾ ਵਾ ਜਿੱਥੇ 27 ਕਿੱਲਿਆਂ ਦਾ ਟੱਕ ਆ।
ਆ ਮੋਟਰ ਇੱਥੇ। ਮੈਂ ਤੁਹਾਨੂੰ ਦੱਸਦਾ, 15 ਕੁ ਦਿਨ ਪਹਿਲਾਂ ਹੀ ਮੈਂ ਆਇਆ ਸੀਗਾ ਇੱਥੇ, ਡੈਡੀ ਚਾਰ ਪਾਈ ਜਾਂਦਾ ਸੀ ਮੱਕੀ ਦਾ, ਤੇ ਡੈਡੀ ਕਹਿੰਦਾ ਵੀ ਇੱਧਰਲੇ ਖੇਤ ਆ ਜੀ ਇੱਧਰ।
ਅੱਛਾ, ਤੇ ਮੱਕੀ ਦਾ ਫਿਰ ਤੁਸੀਂ ਚਾਰ ਪਾਉਂਦੇ ਹੋ ਨਾ?
ਹਾਂ ਹਾਂ ਹਾਂ, ਅਸੀਂ 5-6 ਕਿੱਲਿਆਂ ਦਾ ਸਾਰਾ ਸਾਲ ਹੀ ਪੱਠੇ ਤਾਂ ਲਾਉਂਦੇ ਨਹੀਂ ਅਸੀਂ।
ਕਿੰਨੇ ਕਿੱਲਿਆਂ ਦਾ? ਉਹ ਕਿੰਨਾ ਟਾਈਮ ਕੱਢ ਜਾਂਦਾ ਫਿਰ? ਸਾਰਾ ਸਾਲ ਕੱਢ ਜਾਂਦਾ। ਅੱਛਾ, ਪੱਠੇ ਵੱਢਦੇ ਵੁੱਢਦੇ ਨਹੀਂ ਹੈ।
ਨਾ।
ਠੀਕ ਹੈ, ਵੀ ਕੰਮ ਸਹੀ ਰਹਿੰਦਾ ਹਨਾ, ਪਰ ਉਹਦੀ ਸਮੈਲ ਸਮੂਲ ਖਾਸੀ ਆਉਂਦੀ ਹੁੰਦੀ ਹੈ ਨਾ ਫਿਰ ਅਚਾਰ ਦੀ।
ਹਾਂ, ਆ ਉਹ ਤਾਂ ਘਰ ਦੇ ਬਾਹਰ ਆਪਣੇ ਥਾਂ ਹੈਗਾ ਨਾ, ਆਪਣੇ ਤੋਂ ਸੌਖਾ ਥਾਂ ਕਰਕੇ ਘਰੇ ਘਰ ਪਾਉਣ ਵਾਲਿਆਂ ਨੂੰ ਔਖਾ ਵਾ।
ਓਕੇ ਓਕੇ।
ਇੱਥੇ ਦਰਖਤ ਵਾਲੇ ਲੱਗੇ ਹੁੰਦੇ ਸੀਗੇ।
ਇਹ ਵੀ ਆ। ਅੱਛਾ, ਇੱਥੇ
ਮੈਂ ਆ ਕੇ ਡੈਡੀ ਤੋਂ ਪੁੱਛੀ ਜਾਵਾਂ, ਮੈਂ ਯਾਰ ਦਰਖਤ ਦਰੁਖਤ ਹੀ ਆਪਾਂ ਪੜ੍ਹਤੇ, ਡੈਡੀ ਕਹਿੰਦਾ ਹੁੰਦਾ 2 ਸਾਲ ਹੋ ਗਏ।
ਹਾਂ। ਅੱਛਾ, ਇੱਥੇ ਦਰਖਤ ਯਾਰ ਲੱਗੇ ਹੁੰਦੇ ਆ।
ਨਾ ਨਾ, ਆਹ ਸਾਰੀ ਪਹੀ ਦੇ ਉੱਤੇ, ਆਹ ਪਹੀ ਤੇ ਜਿਹੜੀ ਪਹੀ ਆ ਮੋਟਰ ਤੇ ਲੱਗੀ, ਸਾਰੀ ਬਸ ਫਾਇਦੇ ਲੱਗੇ ਹੁੰਦੇ ਦੋਨੇ ਪਾਸੇ।
ਇਹ ਰੋਡ ਕਿਹੜਾ ਆ ਗਿਆ ਫਿਰ? ਅੱਛਾ, ਆ ਪਾਈ ਤੇ ਲੱਗੇ ਹੁੰਦੇ ਸੀਗੇ। ਠੀਕ ਹੈ, ਠੀਕ। ਹੁਣ ਆਪਾਂ ਵਾਪਸ ਜਾਣਾ ਫਿਰ, ਇੱਧਰ ਨਹੀਂ ਜਾਣਾ?
ਨਾ, ਆਪਾਂ ਮੋਟਰ ਤੇ ਚੱਲਦੇ ਆ।
ਅੱਛਾ, ਹੁਣ ਬਾਈ ਪੰਜਵੀਂ ਮੋਟਰ।
ਇੱਥੇ ਮੋਟਰ ਤੇ, ਇੱਥੇ ਮੇਰਾ ਗੇੜਾ ਵੱਜਦਾ ਰਹਿੰਦਾ ਮੋਟਰ ਤੇ।
ਇਹ ਮੋਟਰ ਤੇ ਜ਼ਿਆਦਾ ਕਿਉਂ ਆਉਣਾ ਫਿਰ ਤੂੰ?
ਹੈ ਇੱਥੇ ਰਾਤ ਹੀ ਨੂੰ ਆ ਜਾਈਦਾ, ਬੈਠੇ ਰਹੀਦਾ ਵਟਾ ਕੇ ਮੰਜਾ।
ਇਹ ਮੋਟਰ ਤੇ ਜ਼ਿਆਦਾ ਕਿਉਂ ਆਉਣਾ? ਅੱਛਾ, ਇਹ ਗੇਟ ਹੈ ਜਿਹੜਾ 2015 ਦਾ ਬਣਿਆ ਹੋਇਆ ਵਾ।
ਇਹ ਗੇਟ 15 ਚ ਬਣਿਆ, ਹੁਣ ਜੇ ਤਾਂ ਬਣਿਆ।
15 ਕਹਿੰਦਾ 15 ਚ ਬਣਿਆ, ਕਹਿੰਦਾ ਹੁਣ ਜੇ ਤਾਂ ਬਣਿਆ ਹੋਇਆ।
ਇੱਥੇ ਇਹਦਾ ਬਾਬਾ ਹੋ ਜਾਣਾ ਸੀ ਕੰਮ, ਇੱਥੇ ਦਾ ਕੰਮ ਹੋ ਜਾਣਾ ਸੀ ਇੱਕ ਦਿਨ, ਵੇਖੋ ਪਾਪ ਹੋ ਜਾਣਾ ਸੀਗਾ।
ਕਿੱਦਾਂ? ਹੁਣ ਆਪਾਂ ਕਿੱਧਰ ਨੂੰ ਜਾਣਾ?
ਹੈ ਇੱਧਰ ਹੀ ਜਾਣਾ, ਇੱਧਰ।
ਠੀਕ ਆ।
ਪਾਪ ਕੀ ਹੋਣਾ ਸੀਗਾ, ਇੱਥੇ ਡੈਡੀ ਹੁਣੇ ਨੇ ਕੰਬਾਈਨ ਧੋ ਕੇ ਖੜਾਈ ਯਾਰ, ਹੁਣੀ ਆ ਗਈ ਚੌੜ ਚ, ਮੈਂ ਲੈ ਕੇ ਜਾਊ ਪਿੰਡ 'ਚ ਕੰਬਾਈਨ ਲੈ ਕੇ ਆਇਆ ਬਾਬਾ।
ਅੱਛਾ, ਇੱਥੇ ਹੈ। ਅੱਛਾ
ਇੱਥੇ ਆ ਕੇ ਬ੍ਰੇਕ ਜਿਹੀ ਨਾ ਲੱਗਣ, ਮੈਂ ਐ ਕਰਕੇ ਬਾਂਹ ਦੇ ਵਿੱਚ ਦੀ ਸੱਟ ਲਈ। ਮੈਂ ਕਿਹਾ ਚੱਲ ਬਈ ਦੇਖੀ ਜਾਊ।
ਅੱਛਾ, ਕ੍ਰੇਨ ਬਾਣ ਵਿੱਚ ਸੱਟ ਲਈ।
ਓਏ ਹੁਣ ਬਾਬਾ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਉਹ ਫਿਰਦਾ ਬਾਬਾ, ਡੈਡੀ ਵੀ ਫਿਰਦਾ ਬਾਬਾ।
ਓਏ ਉਹ ਰਿਹਾ ਡੈਡੀ। ਓਏ ਉੱਥੇ ਨਹੀਂ ਜਾਣਾ ਬਾਈ, ਕੁੱਟੂਗਾ ਵੀਰੇ।
ਮਿਲ ਕੇ ਆਈਏ।
ਰਹਿਣ ਦੇ ਵੀਰੇ ਯਾਰ, ਤੂੰ ਤਾਂ ਗਾਲਾਂ ਖਾਣੀਆਂ ਹੀ ਆ, ਤੂੰ ਮੇਰੇ ਵੀ ਗਾਲਾਂ ਪਵਾਏਗਾ।
ਆਇਆ ਚੱਲ, ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ, ਪੱਕਾ ਪੱਕਾ ਪੱਕਾ।
ਪੱਕਾ ਪੱਕਾ 101 ਵੀਰੇ, ਤੂੰ ਮੇਰੇ ਗਾਲਾਂ ਪਵਾਏਗਾ, ਹੋਰ ਕੁਛ ਨਹੀਂ।
ਤੈਨੂੰ ਆਪਣਾ ਬਾਪੂ ਦਿਖਾਉਂਦਾ ਨੇ, ਸਾਡੇ ਦੋ ਭਈਏ ਦਿਖਾਉਂਦਾ।
ਵੀਰੇ ਆਹ ਦੇਖੋ, ਹੁਣ ਕੈਰੀ ਦੇ ਬਾਪੂ ਤੋਂ ਮੇਰੇ ਗਾਲਾਂ ਪੈਣ ਲੱਗੀਆਂ ਵਾ। ਆ ਰਿਹਾ ਕੈਰੀ ਦਾ ਬਾਪੂ, ਦੇਖੋ ਬਾਈ ਇੰਨੀ ਧੁੱਪ ਵਿੱਚ ਮਿਹਨਤ ਕਰ ਰਿਹਾ ਵਾ। ਤੇ ਆਹ ਦੇਖੋ,
ਉਹ ਡੈਡੀ ਆ, ਉਹਦੇ ਨਾਲ ਦੋ ਭਈਏ।
ਇੱਧਰ ਭਕਾਈ ਮਾਰਦਾ ਫਿਰਦਾ ਵੀਰੇ। ਇਹ ਜਿਹੜੀਆਂ ਜ਼ਮੀਨਾਂ ਬਣੀਆਂ ਹੋਈਆਂ ਵੀਰੇ, ਇਦਾਂ ਨਹੀਂ ਬਣੀਆਂ ਕੈਰੀ। ਮੈਂ ਵੀਰੇ ਅਕਸਰ ਕੈਰੀ ਨੂੰ ਸਮਝਾਉਣਾ ਹੁੰਨਾ ਵਾ, ਮੈਂ ਭਾਵੇਂ ਹੁਣ ਆਫ ਕੈਮਰਾ ਨਹੀਂ ਗੱਲ ਕਰ ਰਿਹਾ, ਔਨ ਕੈਮਰਾ ਗੱਲ ਕਰ ਰਿਹਾ ਵਾਂ ਕਿ ਕੈਰੀ ਤੂੰ ਵੀ ਆਪਦੇ ਬਾਪੂ ਨਾਲ ਕੰਮ ਕਰਾਇਆ ਕਰ, ਬਾਪੂ ਤੇਰਾ ਮਿਹਨਤੀ ਆ ਨਾ। ਆਪਣਾ ਡੈਡੀ ਕੰਮ ਕਰਦੇ ਸੀ ਬਾਈ, ਉਹਨਾਂ ਆਪਣੇ ਤੋਂ ਕੰਮ ਨਹੀਂ ਹੁੰਦਾਗਾ। ਤੈਨੂੰ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਹਾਂਜੀ।
ਠੀਕ ਠਾਕ ਹੋ?
ਤੁਹਾਡੇ ਵਰਗਾ ਤਾਂ ਹੈ ਨਹੀਂ।
ਆਹ ਦੇਖੋ ਜੀ, ਇਹਨੂੰ ਮੈਂ ਸਮਝਾਉਂਦਾ ਹੁੰਦਾ ਜੀ। ਦੇਖੋ ਮੈਂ ਹੀ ਲੈ ਕੇ ਆਇਆ, ਮੈਂ ਕਿਹਾ ਗਾਲਾਂ ਗੂਲਾਂ ਪਵਾਵਾਂ ਇਹਨੇ ਮਾੜੀਆਂ ਮੋਟੀਆਂ।
ਆ ਗਿਆ ਮੈਂ ਢੋਲੀ ਪਾ ਕੇ ਚੱਲਾਂ।
ਚਲੋ
ਨਹੀਂ ਨਹੀਂ, ਚੱਲੇ ਹੀ ਆਹੀ ਡੈਡੀ, ਫੇਰ ਹੀ ਆਉਂਦੇ ਆ, ਮੜੇ ਕੰਮ ਚੱਲੇ ਆ।
ਕਿੱਥੇ ਚੱਲੇ ਆ?
ਹੋਰ ਠੀਕ ਆ ਸਿਹਤਾਂ ਜੀ?
ਹੈ ਜਗਰਾਉਂ ਚੱਲੇ ਆ।
ਕੀ ਕਰਨਾ? ਕੋਈ ਨਹੀਂ, ਰੁਕ ਜਾ 2 ਮਿੰਟ।
ਨਾ ਨਾ, ਜਾ ਕੇ ਆਉਣਾ ਬੁੱਟਰ ਮੋੜ ਨਾ ਯਾਰ, ਐਵੇਂ ਹੀ ਰੋਕਣਾ।
ਨਹੀਂ ਨਹੀਂ, ਰੋਕ ਜਾਂਦੇ ਆ। ਨਹੀਂ ਨਹੀਂ, ਰੋਕਦੇ ਆ, ਰੋਕਦੇ ਆ, ਰੋਕਦੇ ਆ।
ਉਹ ਡੈਡੀ ਜਾਣਾ ਜਾਣਾ, ਮੇਰੀ ਮੰਨ।
ਚੱਲ ਮੈਂ ਢੋਲੀ ਬਾਅਦ ਚ।
ਇਹ ਗੱਲ ਸਹੀ ਕੀਤੀ ਬਈ, ਗਾਲਾਂ ਪੈਣਗੀਆਂ, ਸਵਾਦ ਆਊਗਾ। ਇਹ ਸੱਚੀ ਗੱਲ ਆ, ਜਿਹੜੀ ਮਿਹਨਤੀ ਬਹੁਤ ਆ ਤੇਰਾ। ਤੂੰ ਵੀ ਬਾਈ ਮਾੜਾ ਜਿਹਾ ਹੱਥ ਮਰਾਇਆ ਕਰ ਉਹਦੇ ਨਾਲ ਯਾਰ। ਮੂੰਹ ਜਗ੍ਹਾ ਤੋਂ ਉੱਤਰ ਗਿਆ ਤੇਰਾ, ਥੱਲੇ ਨੂੰ ਨੱਪਦੇ ਉਹਨੂੰ ਵੀਰੇ, ਅਲੱਗ ਆ ਉਹ ਚ।
ਹੂੰ ਉਹ ਯਾਰ ਕਮਿਸ਼ਨ ਠੀਕ ਹੈ ਹੁਣ ਸਹੀ ਆ ਮੋੜ ਛੇਤੀ।
ਮੂੰਹ ਜਗ੍ਹਾ ਤੋਂ ਉੱਤਰ ਗਿਆ ਤੇਰਾ।
ਕਿਉਂ
ਆ ਫੜੀ ਫੋਨ ਮਾੜਾ ਜਿਹਾ।
ਲਿਆ ਬਈ ਇਹ ਆ ਚੱਕ।
ਵੀਰੇ ਦੱਸ ਕੈਰੀ, ਮੂੰਹ ਤੇਰਾ ਕਾਹਤੋਂ ਉੱਤਰ ਗਿਆ, ਮੈਨੂੰ ਉਹ ਦੱਸ।
ਨਹੀਂ, ਉਹਦਾ ਡੈਡੀ ਪਿਆਰ ਕਰਦਾ ਈ ਆ।
ਵੀਰੇ ਆਪਾਂ ਦੇ ਲਾ ਹੁਣ 10 ਮਿੰਟ ਬੈਠੇ ਆ, ਦਿਖਾ ਦੇ ਮਾੜਾ ਡੈਡੀ ਆਪਦਾ। ਉਹ ਦੇਖ ਲਾ ਵਿਚਾਰਾ, ਫੇਰ ਉਹਨੇ ਢੋਲੀ ਚੱਕ ਲਈ ਆ ਤੇ ਉਹ ਫੇਰ ਹੁਣ
ਉਹਦਾ ਗਲਤ ਗੱਲ ਆ ਉਹਦੀ ਆ, ਥੱਲੇ 6 ਭਈਏ ਲਾਏ ਹੋਏ ਨਾਲ ਵੀ ਤੂੰ ਆਪ ਕਾਹਤੋਂ ਕਰਦਾ ਬੈਠ।
ਵੀਰੇ ਗੱਲ ਇਹ ਨਹੀਂ ਗੀ ਮਿਹਨਤ ਦੀ, ਹੁਣ ਮੈਂ ਤੈਨੂੰ ਸਮਝਾ ਰਿਹਾ, ਪਰ ਮੇਰਾ ਸਮਝਾਉਣਾ ਤੈਨੂੰ ਦਿਲੋਂ ਬਾਹਰ ਰਿਹਾ ਕਿ ਤੇਰਾ ਬਾਪੂ ਦੇਖ ਕੇ ਬਾਈ ਦੇਖ ਲੈ ਯਾਰ ਕੀ ਕੰਮ ਕਰੀ ਜਾ ਰਿਹਾ, ਤੂੰ ਸਾਲਿਆ ਕਾਹਤੋਂ ਨਹੀਂ ਕਰਦਾਗਾ।
ਓਏ ਉਹਦਾ ਬਾਈ ਹੁਣ ਡੈਡੀ ਦੀ ਗਲਤ ਗੱਲ ਆ ਨਾ, 5 ਭਈਏ ਲਾਏ ਹੋਏ ਆ ਰੇਹ ਪਾਉਣ ਲਈ, ਠੀਕ ਆ।
ਪੰਜ ਤੋਂ ਵੀ ਵੱਧ ਹੀ ਲੱਗਿਆ ਹੋਇਆ ਤਾਂ।
5 ਨਾ 6 ਭਈਏ ਲੱਗੇ ਹੋਏ ਆ ਬਾਈ ਰੇਹ ਪਾਉਣ ਲਈ, ਠੀਕ ਆ। ਇੱਕ ਭਈਆ ਘਰੇ ਗਿਆ ਹੋਇਆ ਨਾ ਪੱਠੇ ਪਾਉਣ, ਉਹ ਵੀ ਜਿਹੜਾ ਤੂੰ 6 ਤੋਂ ਪਵਾਲਾ, ਜਿਹੜਾ 7 ਉਹਨੂੰ ਕਹਿੰਦੇ ਤੂੰ ਸਪਰੇਅ ਕਰ ਦੇ।
ਹਾਂ, ਮੈਂ ਤੈਨੂੰ ਗੱਲ ਤਾਂ ਇਹੀ ਕਹਿਣਾ ਵਾ, ਜਿਹੜੇ ਆਪਣੇ ਡੈਡੀ ਸੀਗੇ ਜਾਂ ਡੈਡੀਆਂ ਦੇ ਡੈਡੀ ਸੀਗੇ, ਉਹਨਾਂ ਨੂੰ ਹੱਥੀਂ ਕਿਰਤ ਕਰਨਾ ਆਉਂਦਾ ਵਾ, ਮਤਲਬ ਉਹ ਟਿਕ ਕੇ ਬੈਠ ਨਹੀਂ ਸਕਦੇ ਇੱਕ ਜਗ੍ਹਾ ਤੇ ਜਿਵੇਂ ਆਪਾਂ ਬੈਠ ਸਕਦੇ ਆ। ਤੂੰ ਆ, ਮੈਂ ਆ, ਆਪਾਂ ਨੂੰ ਆਰਾਮ ਦੀ ਜ਼ਿੰਦਗੀ ਚਾਹੀਦੀ ਆ, ਠੀਕ ਹੈ ਨਾ?
ਉਹ ਬਾਕੀ ਗੱਲ ਸੱਚ ਆ ਬਾਈ। ਪਿਛਲੀ ਵਾਰ ਨਾ ਸਾਡੇ ਕੋਲ ਪੈਲੀ ਵੀ ਜਾਨੀ 70-80 ਕਿੱਲਿਆਂ ਦੀ ਹੈਗੀ ਆ, ਇੱਥੇ ਜਾਨੀ 60 ਕਿੱਲਿਆਂ ਦੀ ਕਰਦੇ ਆ ਘਾਟਾ।
ਸਹੀ ਹੈ ਨਾ? ਹੁਣ ਆਪਾਂ ਇਹ ਜਾਣਾ,
ਹਾਂ ਹਾਂ, ਇਹਦੀ ਚੱਲਦੇ ਆ। ਤੇ ਪਿਛਲੀ ਵਾਰ ਬਾਈ ਆਪਣਾ ਕੀ ਕਹਿੰਦਾ, ਡੈਡੀ ਨੇ ਇੱਕ ਭਈਆ ਨਹੀਂ ਰੱਖਿਆ, ਕੱਲੇ ਨੇ ਸਾਰਾ ਕੀਤਾ। ਤੇ ਮੈਂ ਇੱਥੇ ਫਿਰ ਲੜ ਕੇ ਰਖਾਏ, ਮੈਂ ਕਿਹਾ ਦੋ ਬੰਦੇ ਰੱਖ, ਤੂੰ ਆਪਦਾ ਨਜ਼ਾਰੇ ਲੈ, ਤੂੰ ਕੰਮ ਕਰਕੇ ਕੀ ਲੈਣਾ।
ਮੈਂ ਉਹੀ ਗੱਲ ਕਹਿਣਾ ਵਾ। ਹੁਣ ਤੂੰ ਮੈਨੂੰ ਸੋਚੇਗਾ ਸਾਲਾ ਆਪ ਕਿਹੜਾ ਕੋ ਕਰਦਾ ਵਾ, ਆਪ ਵੀ ਐਂ ਕਹਿੰਦਾ ਵਾ।
ਹਾਂ ਓਏ ਵਿਹਲੜਾ, ਉਹ ਵਿਹਲੜਾ ਬੋਲ।
ਪਰ ਗੱਲ ਇਹ ਆ ਯਾਰ, ਆਪਣੀ ਜਨਰੇਸ਼ਨ ਨੂੰ ਹੀ ਇਹ ਬਖਸ਼ ਹੋਈ ਹੋਈ ਆ। ਹੈਗੇ ਆ ਜਿਹੜੇ ਕੰਮ ਕਰਦੇ ਆ, ਹੌਲੀ ਹੌਲੀ ਘਟੀ ਜਾਂਦੇ ਆ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਕਿੰਨਾ ਕੰਮ ਕਰਦੇ ਸੀ, ਹੁਣ ਦੇਖ ਲੈ ਜਮਾਂ ਹੀ ਘਟ ਗਏ ਆ। ਆਪਾਂ ਨੂੰ ਵੀ ਕਰਨਾ ਚਾਹੀਦਾ ਬਾਈ।
ਅੱਜ ਤੋਂ 2 ਸਾਲ ਪਹਿਲਾਂ ਬਾਈ ਮੈਂ ਬਹੁਤ ਕਰਦਾ ਰਿਹਾ, ਮੈਂ ਕੱਲਾ, ਮੈਂ ਮਜ਼ਾਕ ਨਹੀਂ, ਮੈਂ ਤੂੜੀ ਵਾਲੀ ਮਸ਼ੀਨ ਕੱਲਾ ਸਾਂਭਦਾ ਰਿਹਾ, ਇੱਧਰ ਕੱਦੂ ਕੁੱਦੂ ਕੱਲਾ ਕਰਦਾ ਰਿਹਾ, 50 50 60 60 ਕਿੱਲਿਆਂ ਦਾ।
ਹਾਂ ਹਾਂ, ਬਹੁਤ ਕਰਦਾ ਈ ਪੂਰੇ। ਗੱਡੀਆਂ ਗੱਡੀਆਂ ਖੇਤਾਂ 'ਚ ਲਾ ਕੇ ਭੁੱਲ ਜਾਂਦਾ ਸੀਗਾ ਕਿ ਹਾਂ ਭਾਈ ਖੇਤ 'ਚ ਗੱਡੀ ਲੈ ਗਈ ਡੇੜੀ ਲੈ ਜਾ ਕੇ ਤੂੜੀ ਟਰਾਲੀ ਹਾਲ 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 ਲੈਣ ਗਿਆ, ਅੱਧੀ ਚੀਜ਼ ਭੁੱਲ ਆਉਣੀ, ਫੇਰ ਗਾਲਾਂ ਪੈਣੀਆਂ ਇਹਦੇ ਪੂਰੀਆਂ।
ਇੱਕ ਵਾਰੀ ਨਾ ਕਾਮੜੀ ਜੱਟ ਪਰੇ ਤੂੜੀ ਬਣਾਉਣ ਗਏ ਬਾਈ, ਮੇਰੇ ਮਗਰ ਤੂੜੀ ਵਾਲੀ ਮਸ਼ੀਨ, ਇਦੋਂ ਮਗਰ ਦੋ ਟਰਾਲੀਆਂ, ਇੱਕ ਟਰਾਲੀ ਹੁੱਕ ਨਿਕਲ ਗਈ, ਮੈਨੂੰ ਪਤਾ ਹੀ ਨਹੀਂ ਚੱਲਿਆ, ਉਵੇਂ ਹੀ ਘਰੇ ਆ ਗਿਆ।
ਹਾਂ
ਡੈਡੀ ਕਹਿੰਦਾ
ਹਾਂ, ਇਹੀ ਗੱਲ ਦੱਸਣ ਲੱਗਾ, ਮੈਨੂੰ ਯਾਦ ਨਹੀਂ ਆ ਰਹੀ ਸੀਗੀ।
ਟਰਾਲੀਆਂ ਦੋ ਸੀ, ਮੈਂ ਕਿਹਾ ਇੱਥੇ ਕਿਤੇ ਪਈ ਆਉਣੀ ਆ, ਉਹ ਜੱਟ ਪਰੇ ਢੱਕੀ ਬਈ, ਚੱਕ ਲਓ ਬਈ।
ਹਾਂ ਦੇਖ ਲੈ ਯਾਰ, ਬੰਦਾ ਦੋ ਟਰਾਲੀਆਂ ਲੈ ਕੇ ਆਇਆ ਟਰੈਕਟਰ ਪਿੱਛੇ ਪਾ ਕੇ, ਘਰੇ ਆਉਂਦੇ ਤੇ ਘਰੇ ਇੱਕ ਟਰਾਲੀ ਰਹਿ ਗਈ। ਇਹ Carry ਚਾਲ ਆ ਜੀ।
ਬਾਈ ਕਰਾਹ ਮਾਰਨੇ ਮਾਰਨੇ ਟਰੈਕਟਰ ਪਲਟਾ ਦਾ, ਮੈਂ ਕਿਹਾ ਚੱਕ ਲਓ ਜੀ ਆ ਕੇ।
ਔਖਾ ਤੇਰਾ ਬਾਬਾ
ਘਰ ਦਾ ਮੈਂ ਬਈ ਥੋੜੇ ਦਿਨ ਲਈ ਬਾਹਰ ਜਾਣਾ ਤਾਂ ਇੱਕ ਦਿਨ ਲਈ, ਡੈਡੀ ਫੋਨ ਲਾਇਆ ਘਰੇ, ਗੱਲ ਕਰਕੇ ਕੱਟ ਲਿਆ ਘਰੇ।
ਯਾਰ, ਮੁੱਕ ਦੀ ਗੱਲ ਐ। ਹਾਂ,
ਗੱਲ ਤਾਂ ਲਾ, ਫਿਰ ਮੈਂ ਅੱਕ ਕੇ ਪੁੱਛ ਹੀ ਲਿਆ, ਮੈਂ ਯਾਰ ਤੈਨੂੰ ਕੋਈ ਗੁੱਸਾ ਮੇਰੇ ਨਾਲ? ਕਹਿੰਦਾ ਕਿਉਂ ਕੀ ਹੋਇਆ, ਤੂੰ ਗਾਲ ਗੂਲ ਕੱਢਦਾ ਹੀ।
ਇਹਨੂੰ ਐ ਜਿੰਨਾ ਤੱਕ ਮੇਰੇ ਘਰ ਦੇ ਤੋਂ ਗਾਲਾਂ ਨਹੀਂ ਪੈਂਦੀਆਂ, it means ਮੈਨੂੰ ਘਰ ਦੇ ਮੇਰੇ ਪਿਆਰ ਨਹੀਂ ਕਰਦੇਗੇ।
ਯੈਸ।
ਸਹੀ ਗੱਲ ਆ ਨਾ?
ਹਾਂ, ਇਹ ਇੱਧਰ ਮੋਟਰ ਦਿਖਾਉਣੀ, ਚੱਲ ਫੇਰ ਹੀ ਦੇਖਣਗੇ।
ਚਲ ਬਾਬਾ, ਬਹੁਤ ਮੋਟਰਾਂ ਦੇਖ ਲਈਆਂ ਹੁਣ, ਤੇਰੀਆਂ ਮੋਟਰਾਂ ਨਹੀਂ ਮੁੱਕਣੀਆਂ ਹੈਗੀਆਂ ਦਾ ਬਾਬਾ।
ਆ ਰੱਜ,
ਹੈ ਉਹ ਭਈਆਣਾ ਕਹਿੰਦੇ ਪੂਰੀ ਬਣਦੀ ਆ Carry ਦੀ ਬਹਿਣੀ ਉੱਠਣੀ ਆ ਕਹਿੰਦੇ। ਇਹ ਕੁਲਚੇ ਵਾਲਾ ਸੀਗਾ, ਇਹ ਤਾਂ ਕੁਲਚੇ ਖਾਣ ਵਾਲਾ ਫਿਰ ਤੂੰ ਪਿੰਡ ਆਇਆ ਤੇ ਜਾਂ ਉਦਾਂ ਹੀ ਉਦਾਂ ਹੀ?
ਇਹ ਰੱਜ ਦਾ, ਹਾਂ ਹਾਂ, ਇਹਦਾ ਇਹ ਤਾਂ ਧੱਕੇ ਨਾਲ ਹੀ ਖਵਾ ਦਿੰਦਾ ਹੁੰਦਾ ਸੀ, ਖਾਲਾ ਖਾਲਾ, ਇਹਨਾਂ ਤਾਂ ਹੀ ਲਿਆ ਆ।
ਦੇਖ ਲਾ ਬਾਈ, ਇੰਨਾ ਪਿਆਰ ਹੈ Carry ਦਾ, Carry ਦਾ ਇੰਨਾ। Carry ਫਿਰ ਭੁੱਖਾ ਨਹੀਂ ਮਰਦਾ, ਮਤਲਬ ਘਰ ਦੇ ਕੱਢ ਦੇਣ, Carry ਭੁੱਖਾ ਨਹੀਂ ਮਰਦਾ।
ਮੈਂ ਭੁੱਖਾ ਬਾਈ, ਭੁੱਖਾ ਘਰ ਹੀ ਆਪਣੇ ਕੋਲ ਕੁਛ ਨਹੀਂ, ਕੋਈ 50 60 ਇਸ ਟਾਈਮ
ਜਿਹੜਾ ਇਹ ਸੀਗਾ ਆਪਣਾ ਅੱਜ ਦਾ ਘੈਂਟ ਜਿਹਾ ਵਲੌਗ। ਇਦਾਂ ਦੇ ਘੈਂਟ ਘੈਂਟ ਜਿਹੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਜਦੋਂ ਆਪਾਂ Carry ਡੈਡੀ ਕੋਲ ਬੈਠੇ ਸੀਗੇ, ਉੱਥੇ ਵਲੌਗ ਤਾਂ ਨਹੀਂ ਸਟਾਰਟ ਕੀਤਾ ਕਿਉਂਕਿ ਮੁੱਦਾ ਬੜਾ ਸੀਰੀਅਸ ਹੋਇਆ ਹੋਇਆ ਸੀਗਾ। ਮੈਂ ਕਿਹਾ ਐਵੇਂ Carry ਦੇ ਚਪੇੜਾਂ ਨਾ ਪੈਣ ਚੱਲਦੇ ਵਲੌਗ ਵਿੱਚ, ਤਾਂ ਕਰਕੇ।
ਕੁੱਟ ਨਹੀਂ ਅੱਜ ਤੱਕ ਬਾਈ।
ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਘੈਂਟ ਜਿਹੇ ਵਲੌਗਾਂ ਨਾਲ। ਬਾਏ ਬਾਏ, ਲਵ you ਸਾਰਿਆਂ ਨੂੰ।